ਗੁਰੂ ਸਾਹਿਬ ਨੇ ਫਰਮਾਇਆ ਕਿ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਸਾਡਾ ਇੰਨਾ ਪਾਣੀ ਦਾ ਸਤਿਕਾਰ ਗੁਰੂ ਸਾਹਿਬ ਨੇ ਕਰਨ ਨੂੰ ਕਿਹਾ ਸੀ, ਪਰ ਸਾਡਾ ਅੱਜ ਹਾਲਾਤ ਇਹ ਹੋਏ ਪਏ ਨੇ ਕਿ ਇਕੱਲੇ ਲੁਧਿਆਣੇ ਦੀ ਗੱਲ ਨਹੀਂ, ਪੂਰੇ ਪੰਜਾਬ ਦੇ ਵਿੱਚ ਇਸ ਪਾਣੀ ਦੇ ਕਰਕੇ ਕਾਲਾ ਪੀਲੀਆ, HIV, ਬੱਚਿਆਂ ਨੂੰ 3-3, 4-4 ਮਹੀਨੇ ਦੇ ਬੱਚਿਆਂ ਦੇ ਵੀ ਸ਼ੂਗਰ ਦੇ ਇਨਸੂਲਿਨ ਲੱਗਣ ਲੱਗ ਗਏ। ਤਾਂ ਇਹਦੇ ਉੱਤੇ ਅੱਜ ਪੰਜਾਬ ਦੇ ਲੋਕਾਂ ਨੂੰ ਗੰਭੀਰ ਹੋਣ ਦੀ ਲੋੜ ਹੈ, ਜਿਹਦਾ ਹੋਕਾ ਪਿਛਲੇ ਲੰਬੇ ਸਮੇਂ ਤੋਂ ਬਾਈ Amitoj Maan ਜੀ, Lakha Sidhana ਵੀਰ, ਕੁਲਦੀਪ ਸਿੰਘ ਖਹਿਰਾ ਭਾਜੀ, ਇਹਨਾਂ ਦੀ ਪੂਰੀ ਟੀਮ ਪੂਰੇ ਪੰਜਾਬ ਨੂੰ ਅਵੇਅਰ ਕਰਨ ਦੀ ਗੱਲ ਕਰ ਰਹੀ ਆ। ਤਾਂ ਅੱਜ ਹੰਬੜਾ ਪਿੰਡ ਦੇ ਵਿੱਚ ਪਹੁੰਚੇ ਨੇ ਬਾਈ ਜੀ ਹੁਣੀ, ਗੱਲਬਾਤ ਕਰਦੇ ਹਾਂ, ਸਵਾਲ ਜਵਾਬ ਕਰਦੇ ਹਾਂ ਤੇ ਜਾਣਨਾ ਚਾਹਾਂਗੇ ਕਿ ਅਗਲੀ ਰਣਨੀਤੀ ਕੀ ਆ। ਲੱਖੇ ਵੀਰੇ, ਤੁਹਾਡੇ ਤੋਂ ਸਟਾਰਟ ਕਰਦਾ ਕਿ ਜਿਹੜਾ ਪਾਣੀ ਇੰਨਾ ਸਾਫ਼ ਸੁਥਰਾ ਸੀ, ਬੁੱਢਾ ਦਰਿਆ ਕਿਹਾ ਜਾਂਦਾ ਸੀ, ਪਰ ਅੱਜ ਉਹ ਬੁੱਢਾ ਨਾਲਾ ਕਿਵੇਂ ਬਣ ਗਿਆ?
ਨਾਲਾ ਵੀ ਗੰਦਾ, ਕੈਮੀਕਲ ਵਾਲਾ, ਜ਼ਹਿਰਾਂ ਵਾਲਾ ਨਾਲਾ ਬਣਾਤਾ।
ਜੀ।
ਬਹੁਤ ਚਿਰ ਤੋਂ ਲੜਾਈ ਲੜਦੇ ਆ ਰਹੇ ਹਾਂ ਸਾਰੇ, ਸਾਡੀ ਟੀਮ 7-8 ਸਾਲ ਤੋਂ ਲਗਾਤਾਰ ਲੱਗੀ ਹੋਈ ਹੈ, ਪਰ ਕੋਈ ਸੁਣਵਾਈ ਨਹੀਂ। ਲੀਡਰ ਵੀ ਇੱਥੇ ਆਉਂਦੇ ਰਹੇ, ਵੀਡੀਓ ਬਣਾ ਕੇ ਤੁਰ ਜਾਂਦੇ ਰਹੇ, ਸਾਰੇ ਹੀ ਆਉਂਦੇ ਰਹੇ ਤਕਰੀਬਨ। ਜਦੋਂ ਬਾਹਰ ਹੁੰਦੇ ਆ ਪਾਵਰਾਂ ਤੋਂ ਉਦੋਂ ਆਉਂਦੇ ਆ, ਜਦੋਂ ਪਾਵਰਾਂ 'ਚ ਆ ਜਾਂਦੇ ਆ, ਫਿਰ ਚੁੱਪ ਕਰ ਜਾਂਦੇ ਆ। ਸੋ ਇਸ ਕਰਕੇ ਇਸ ਵਾਰ ਅਸੀਂ ਇਹ 3 Desember ਨੂੰ ਬੁੱਢੇ ਦਰਿਆ 'ਚ ਡਿੱਗਦੀਆਂ ਜ਼ਹਿਰਾਂ ਨੇ ਜਿਹੜੀਆਂ, ਜਿਹੜਾ ਤਾਜਪੁਰ ਰੋਡ ਦੇ ਉੱਤੇ 9 ਕਰੋੜ ਲੀਟਰ ਜ਼ਹਿਰ ਰੋਜ਼ ਪੈ ਰਹੀ ਹੈ ਬੁੱਢੇ ਦਰਿਆ ਰਾਹੀਂ ਸਤਲੁਜ ਦੇ ਵਿੱਚ, ਜਿਹੜਾ ਸਾਰਾ ਦੱਖਣੀ ਮਾਲਵਾ ਤੇ ਸਾਰਾ ਲੁਧਿਆਣਾ ਜਿੱਥੇ ਆਪਾਂ ਅੱਜ ਬੈਠੇ ਹਾਂ, ਹੰਬੜਾਂ ਤੋਂ ਲੈ ਕੇ ਵਲੀਪੁਰ, ਬੌਂਸਪੁਰਾ, ਸਾਰਾ ਏਰੀਆ, ਸਿੱਧਵਾਂ ਬੇਟ ਤੋਂ ਲੈ ਕੇ ਇਹ ਸਾਰੇ ਲੋਕ ਕੈਂਸਰ, ਕਾਲਾ ਪੀਲੀਆ, ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ, ਜਵਾਕ ਮਰ ਚੱਲੇ ਸਾਡੇ ਇਹਨਾਂ ਪਾਣੀਆਂ ਦੇ ਨਾਲ। ਉਸ ਨੂੰ ਲੈ ਕੇ ਅਖੀਰ ਵੀ ਜਦੋਂ NGT ਦੇ ਆਰਡਰ ਆ ਗਏ, ਪੰਜਾਬ ਬੋਰਡ ਦੇ ਆਰਡਰ ਆ ਗਏ, ਸੈਂਟਰਲ ਪ੍ਰਦੂਸ਼ਣ ਬੋਰਡ ਦੇ ਆਰਡਰ ਆ ਗਏ, ਭਾਈ ਬੰਦ ਕਰੋ। ਤੇ ਮੁੱਖ ਮੰਤਰੀ ਇਹ ਕਹਿ ਰਿਹਾ ਕਿ ਜੀ ਸਾਡੇ ਦਰਿਆ ਜ਼ਹਿਰ ਬਣਾਤੇ, ਜ਼ਹਿਰਾਂ ਪਾਤੀਆਂ ਦਰਿਆਵਾਂ, ਸਾਡੇ ਧਰਤੀ ਹੇਠਾਂ ਬੋਰ ਕਰਕੇ ਪਾਣੀ ਪੀ ਜਾਂਦੇ ਆ।
ਉਹ ਤਾਂ ਆਪੋਜੀਸ਼ਨ ਚ ਜਾਂਦੇ, ਉਹ ਵੀ ਆਹੀ ਗੱਲ ਕਹਿੰਦੇ ਸੀਗੇ।
ਨਹੀਂ, ਅੱਜ ਵੀ ਜਦੋਂ ਵਿਰੋਧੀ ਧਿਰ 'ਚ ਸੀ ਉਦੋਂ ਵੀ, ਅੱਜ ਵੀ। ਹੁਣ ਤੇਰੇ ਕੋਲ ਤਾਂ ਇੱਕ ਕਾਨੂੰਨ ਆ, ਤੇਰੀ ਸਰਕਾਰ ਨੇ ਹੁਕਮ ਲਾਗੂ ਕਰਤਾ, ਤੇਰੇ ਬੋਰਡ ਨੇ ਹੁਕਮ ਲਾਗੂ ਕਰਤਾ, ਲਿਖਤੀ ਤੌਰ ਤੇ ਕਹਿਤਾ ਵੀ ਇਹ ਬੰਦ ਕਰ ਦਿਓ, ਇਹ ਗੈਰ ਕਾਨੂੰਨੀ ਹੈ, ਤੁਸੀਂ ਜ਼ਹਿਰਾਂ ਨਹੀਂ ਪਾ ਸਕਦੇ। ਪਰ ਉਹਦੇ ਬਾਵਜੂਦ ਵੀ ਸਟੇਜ ਤੇ ਖੜ੍ਹ ਕੇ ਭਾਸ਼ਣ ਦੇ ਰਿਹਾ ਕਿ ਜ਼ਹਿਰਾਂ ਪਾਤੀਆਂ, ਬੰਦ ਕਿਹਨੇ ਕਰਨਾ? ਦੇਖੋ ਕਿੱਡਾ ਵੱਡਾ ਮਜ਼ਾਕ ਲੋਕਾਂ ਨਾਲ ਕੀਤਾ ਜਾ ਰਿਹਾ, ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕੀਤਾ ਜਾ ਰਿਹਾ, ਮਾਰਿਆ ਜਾ ਰਿਹਾ ਲੋਕਾਂ ਨੂੰ। ਅਸੀਂ ਕਹਿੰਦੇ ਹਾਂ ਵਾਰ-ਵਾਰ, ਉਹ ਲੋਕੋ ਚਿੱਟੇ ਨਾਲ ਤਾਂ ਤੁਹਾਨੂੰ ਟੀਕੇ ਲਾ ਕੇ ਮਰੋਗੇ ਜਾਂ ਖਾ ਪੀ ਕੇ ਮਰੋਗੇ, ਇਹ ਤਾਂ ਤੁਹਾਡੇ ਘਰਾਂ 'ਚ ਵਾੜਤੀ ਜ਼ਹਿਰ। ਪਾਣੀ ਬਿਨਾਂ ਤੁਸੀਂ, ਆਪਾਂ 24 ਘੰਟੇ ਪਾਣੀ ਹੀ ਵਰਤਦੇ ਹਾਂ। ਇਹ ਸਭ ਤੋਂ ਵੱਡਾ ਸਾਡੇ ਲਈ ਦੁਖਾਂਤ ਆ ਸਮੁੱਚੇ ਪੰਜਾਬ ਲਈ। ਇਕੱਲਾ ਲੁਧਿਆਣਾ, ਇਕੱਲਾ ਦੱਖਣੀ ਮਾਲਵਾ, ਰਾਜਸਥਾਨ ਦੇ ਬੀਕਾਨੇਰ, ਗੰਗਾ ਨਗਰ ਜਾਂ ਹੋਰ ਸ਼ਹਿਰ ਸੂਬੇ ਨਹੀਂ ਆ, ਆਪਣੇ ਜ਼ਿਲ੍ਹੇ ਨਹੀਂ ਹੈਗੇ, ਇਹ ਤਾਂ ਧਰਤੀ ਹੇਠਾਂ ਵੀ ਪਾਈ ਜਾਂਦੇ ਆ।
ਪਾਈ ਜਾਂਦੇ ਆ।
ਜਿਹੜਾ ਇੱਥੇ ਆ ਵੀ ਚਲੋ ਆਪਾਂ ਆਹ ਮੰਨ ਲਿਆ ਵੀ ਇਹ ਤਾਂ ਜਿੱਥੇ ਜਿੱਥੇ ਆਪਣਾ ਬੁੱਢਾ ਦਰਿਆ ਤੇ ਸਤਲੁਜ ਲੰਘਦਾ, ਉਹ ਇਲਾਕਾ ਨਹੀਂ। ਬਰਨਾਲੇ ਦੀ ਫੈਕਟਰੀ ਟਰਾਈਡੈਂਟ, KRBL factory ਆਪਣੀ ਧੂਰੀ ਲੱਗੀ ਹੋਈ ਸੰਗਰੂਰ ਚ, ਜੀਰਾ ਫੈਕਟਰੀ ਲੋਕਾਂ ਨੇ ਬੰਦ ਕਰਾਈ।
ਜੀ।
ਇਹ ਸਾਰੇ ਪੰਜਾਬ ਦੇ ਵਿੱਚ ਇੱਥੇ ਮੁਸ਼ਕਾਬਾਦ ਮੋਰਚਾ ਲੱਗਿਆ ਹੋਇਆ ਫੈਕਟਰੀਆਂ ਦੇ ਖਿਲਾਫ, ਖਾੜੇ ਪਿੰਡ 'ਚ ਲੱਗਿਆ ਹੋਇਆ ਜਗਰਾਉਂ ਕੋਲੇ, ਭੂੰਦੜੀ ਪਿੰਡ 'ਚ ਲੱਗਿਆ ਹੋਇਆ, ਕੰਗਰਾਲੀ ਰਾਜਪੂਤਾਂ ਲੱਗਿਆ ਹੋਇਆ।
ਕੰਗਰਾਲੀ
ਤੇ ਸਾਰੀ ਇਹ ਜਿਹੜੀਆਂ ਨਵੀਆਂ ਫੈਕਟਰੀਆਂ ਲੱਗ ਰਹੀਆਂ ਨੇ, ਹਜ਼ਾਰਾਂ ਫੈਕਟਰੀ ਹੈ ਇੱਥੇ ਇਕੱਲੇ ਲੁਧਿਆਣੇ 'ਚ।
ਲੁਧਿਆਣੇ 'ਚ।
ਲੋਕ ਮਾੜੇ ਜਾਗੇ ਨੇ, ਲੋਕਾਂ ਨੇ ਇਸ ਦਾ ਵਿਰੋਧ ਕੀਤਾ ਵੀ ਅਸੀਂ ਇਹ ਫੈਕਟਰੀ ਕਾਰਖਾਨੇ ਅਸੀਂ ਨਹੀਂ ਲੱਗਣ ਦੇਣੇ। ਸੋ ਮੇਰੀ ਅਪੀਲ ਆ ਲੋਕਾਂ ਨੂੰ ਯਾਰ ਵੀ ਅਸੀਂ ਆਪਣੀਆਂ ਨਸਲਾਂ ਨੂੰ ਬਚਾਉਣ ਖਾਤਰ, ਆਪਣੀਆਂ ਜ਼ਿੰਦਗੀਆਂ ਬਚਾਉਣ ਖਾਤਰ, ਜਾਨਾਂ ਬਚਾਉਣ ਖਾਤਰ ਉੱਠ ਕੇ ਮੇਰਾ ਵੀਰ 3 ਤਰੀਕ ਨੂੰ ਹਰ ਹਾਲ ਦੇ ਵਿੱਚ ਲੁਧਿਆਣੇ ਪਹੁੰਚੋ। ਜੇ ਆਪਾਂ ਇਸ ਵਾਰੀ ਇਹ ਜ਼ਹਿਰਾਂ ਬੰਦ ਕਰ ਗਏ ਤੇ ਨਹੀਂ ਇਹਨਾਂ ਦਾ ਜ਼ੋਰ ਇੰਨਾ ਚੜ ਜਾਣਾ ਤੇ ਮੁੜ ਕੇ ਜ਼ਹਿਰਾਂ ਬੰਦ ਨਹੀਂ ਹੋਣੀਆਂ।
ਇਹ ਲੱਗਦਾ ਲੱਖੇ ਬਾਈ, ਜੇ ਇਹ ਜਿਹੜਾ ਮੁੱਦਾ ਹੁਣ ਇੱਕ ਤਰੀਕੇ ਦਾ ਜਿਵੇਂ ਨਸ਼ੇ ਦਾ ਬਹੁਤ ਵੱਡਾ ਮੁੱਦਾ, ਉਸੇ ਤਰੀਕੇ ਦਾ ਪਾਣੀ ਦਾ ਵੀ ਬਣ ਗਿਆ ਪੰਜਾਬ 'ਚ।
ਨਹੀਂ, ਨਸ਼ਾ ਤਾਂ ਮੰਨ ਲਓ ਪਹਿਲਾਂ ਹੀ ਕਿਹਾ, ਜਿਹੜਾ ਪੀਊਗਾ ਮਰੂਗਾ ਨਾ।
ਜੀ
ਹੁਣ ਜਿਹੜਾ ਤਾਰ ਨੂੰ ਹੱਥ ਲਾਊ ਕਰੰਟ ਨੂੰ ਜਾ ਕੇ ਉਹੀ ਮਰੂਗਾ ਨਾ।
ਬਿਲਕੁਲ,
ਇਹ ਤਾਂ ਪਾਣੀ ਬਿਨਾਂ ਤਾਂ ਆਪਾਂ ਸਾਰ ਨਹੀਂ ਸਕਦੇ।
ਸਰਨਾ ਹੀ ਨਹੀਂ, ਪਾਣੀ ਬਿਨਾਂ ਤਾਂ ਸਰਨਾ ਹੀ ਨਹੀਂ। ਬਿਲਕੁਲ
ਉਹ ਤੁਹਾਡੇ ਪਾਣੀ ਜ਼ਹਿਰ ਪਾ ਕੇ ਤੁਹਾਡੇ ਘਰਾਂ 'ਚ ਧੱਕੇ ਨੇ ਵਾੜਤੀ ਵੀ ਆਹ ਲੈ ਜ਼ਹਿਰ ਖਾ ਤੇ ਤੂੰ ਮਰ।
ਜੀ।
ਹੁਣ ਉੱਥੋਂ ਛੁਟਕਾਰਾ ਕਿਵੇਂ ਆ? ਉੱਥੋਂ ਭੱਜੋਗੇ ਕਿਵੇਂ? ਘਰਾਂ ਦੇ ਕੁੰਡੇ ਕਿਵੇਂ ਲਾ ਕੇ ਬਚੋਗੇ ਵੀ ਅਸੀਂ ਤਾਂ ਜਾਣਾ ਨਹੀਂ ਉੱਥੇ, ਤਾਂ ਆਹ ਨਾ ਹੋ ਜੇ, ਆਹ ਨਾ ਹੋ ਜੇ। ਮਰ ਤਾਂ ਤੁਸੀਂ ਰਹੀ ਹੋ।
ਪਰ ਲੋਕਾਂ ਦਾ ਕਿਵੇਂ ਮੈਨੂੰ ਲੱਗਿਆ ਕਿ ਲੋਕ ਮਾੜਾ ਮੋਟਾ ਨਾਲ ਕਿਉਂ ਨਹੀਂ ਅਵੇਅਰ ਹੋ ਰਹੇ? ਕਿੱਥੇ ਕਮੀ ਰਹਿ ਗਈ? ਆਪਣੇ ਪ੍ਰਚਾਰ 'ਚ ਰਹਿ ਗਈ ਜਾਂ ਸਾਡੇ ਮੀਡੀਆ ਤੁਹਾਨੂੰ ਰਿਪਰੈਜ਼ੈਂਟ ਉੱਥੇ ਤੱਕ ਨਹੀਂ ਕਰ ਚੁੱਕਿਆ, ਕਿੱਥੇ ਰਹਿ ਗਈ?
ਨਹੀਂ, ਪ੍ਰਚਾਰ ਤਾਂ ਬਹੁਤ ਵੱਡੇ ਪੱਧਰ ਤੇ ਹੋ ਗਿਆ, ਲੰਮੇ ਸਮੇਂ ਤੋਂ ਹੋ ਰਿਹਾ ਆ। ਹੁਣ ਆਪਣੀ ਗੱਲਬਾਤ ਨੂੰ ਤੁਸੀਂ ਦੇਖ ਲਈ, ਲੱਖਾਂ ਲੋਕਾਂ ਨੇ ਸੁਣ ਲੈਣਾ, ਥੱਲੇ ਲਿਖ ਵੀ ਦੇਣਗੇ ਵੀ ਹਾਂ ਬਈ ਚੱਕ ਦੇ ਫੱਟੇ ਨਾਲ ਹੈ।
ਦੇਖ ਲਓ, ਬਿਲਕੁਲ ਹਾਂ, ਚੱਕ ਦੇ ਬਾਈ ਨਾਲ ਆ ਜੀ ਤੁਹਾਡੇ
ਉਹ ਫੱਟੇ ਇਕੱਲੇ ਫੇਸਬੁੱਕਾਂ ਦੇ ਬਹਿ ਕੇ ਚੱਕੀ ਜਾਂਦੇ ਆ, ਗਰਾਊਂਡ 'ਚ ਉਤਰਨਾ ਪੈਣਾ ਨਾ, ਦਿਖਾਉਣਾ ਪੈਣਾ ਇੱਥੇ ਆਪਦਾ ਦਮਖਮ ਵੀ ਹਾਂ ਆਹ ਲੋਕ ਆ ਇੰਨੇ।
ਮੌਕੇ ਤੇ ਆਉਂਦੇ ਜੀ।
ਉਹਨੇ ਗੋਗੀ ਵੀ ਕਹੀ ਜਾਂਦਾ ਕੱਲ ਪਰਸੋਂ ਕਿ ਮੈਂ ਭੁੱਖ ਹੜਤਾਲ ਤੇ ਬੈਠੂੰਗਾ, ਬੁੱਢਾ ਦਰਿਆ ਸਾਫ਼ ਕਰੋ।
ਹਾਂਜੀ, ਕਹੀ ਜਾਂਦੇ ਆ
ਬੈਠੇ ਆ ਕਦੇ ਬਹਿ ਜਾ ਕੇ
ਜੀ। ਜਿਵੇਂ ਉੱਥੇ
ਸਾਫ਼ ਕਰਨ ਦੀ ਗੱਲ, ਇਹ ਉਲਝਾ ਰਹੇ ਨੇ ਗੱਲ ਨੂੰ। ਸਾਫ਼ ਕਿਵੇਂ ਹੋ ਜੂ?
ਸਾਫ਼ ਹੋਣਾ ਨਹੀਂ।
ਜਿਹੜਾ ਕੈਮੀਕਲ ਜ਼ਹਿਰ ਤੁਸੀਂ ਪਾਣੀ 'ਚ ਪਾਓ, ਸਾਫ਼ ਕਾਹਦੇ ਨਾਲ ਕਰੋਗੇ?
ਵਿੱਚ ਰਚ ਗਿਆ ਉਹਦਾ ਬਿਲਕੁਲ
ਤੁਹਾਡੇ ਕੋਲੇ ਵੈਸੇ ਵੀ ਟ੍ਰੀਟਮੈਂਟ ਪਲਾਂਟ ਲੱਗੇ ਹੋਏ ਆ, ਉਹ ਸਾਫ਼ ਕਰ ਰਹੇ ਆ। ਇਹ ਕਾਨੂੰਨ ਹੀ ਕਹਿੰਦਾ ਵੀ ਤੁਸੀਂ ਸਾਫ਼ ਕਰਕੇ ਪਾਣੀ ਵੀ ਨਹੀਂ ਪਾ ਸਕਦੇ।
ਪਾ ਸਕਦੇ
ਤੇ ਇਸ ਕਰਕੇ ਲੋਕਾਂ ਨੂੰ ਇਸ ਦਾ ਵਾਰ-ਵਾਰ ਅਪੀਲ ਕਰਦੇ ਆ ਬਾਈ, ਬਹੁਤ ਹੋ ਗਈਆਂ ਯਾਰ, ਤੁਸੀਂ ਮੁੜ ਕੇ ਪਛਤਾਓਗੇ। ਦੇਖੋ ਆਪਾਂ ਇਹ ਕਹਿੰਦੇ ਹੁੰਦੇ ਆ ਵੀ ਯਾਰ ਲੜਨ ਨੂੰ ਤਾਂ ਅਸੀਂ ਤਿਆਰ ਆ, ਕੋਈ ਅਗਵਾਈ ਨਹੀਂ ਕਰ ਰਿਹਾ, ਕੋਈ ਤੁਰ ਨਹੀਂ ਰਿਹਾ ਅੱਗੇ। ਸਾਡੀ ਸਮੁੱਚੀ ਟੀਮ ਤੁਰ ਰਹੀ ਹੈ।
ਬਿਲਕੁਲ।
ਪੇਸ਼ੇ ਤੋਂ ਇੰਜੀਨੀਅਰ ਨੇ ਲੁਧਿਆਣੇ ਤੋਂ ਜਸਕੀਰਤ ਸਿੰਘ ਜੀ, Amitoj ਜੀ ਨੂੰ ਜਾਣਦੇ ਹੋ, ਫਿਲਮਾਂ ਦੇ ਡਾਇਰੈਕਟਰ ਨੇ, ਹੁਣੇ ਫਿਲਮ ਹਿੱਟ ਹੋਈ ਆ, 10 ਫਿਲਮਾਂ ਵਾਲੇ ਮਗਰ ਤੁਰੇ ਫਿਰਦੇ ਆ।
ਹਾਂਜੀ, ਮੈਂ ਜਾਣ
ਡਾਕਟਰ ਸਾਡੇ ਅਮਨ ਬੈਂਸ ਨੇ, ਪੇਸ਼ੇ ਤੋਂ ਡਾਕਟਰ ਨੇ, ਲੁਧਿਆਣੇ ਤੋਂ ਅੱਜ ਆਏ ਨੇ। ਲੁੰਬਾ ਜੀ ਨੇ, ਕਪਲ ਅਰੋੜਾ ਜੀ ਨੇ, ਜਿੰਨੀ ਵੀ ਸਾਡੀ ਟੀਮ ਕੰਮ ਕਰ ਰਹੀ ਹੈ, ਸਾਰੇ ਆਪਦੇ ਆਪਦੇ ਖੇਤਰਾਂ ਦੇ ਮਾਹਰ ਬੰਦੇ ਨੇ, ਰੁਝੇਵੇਂ ਵਾਲੇ ਬੰਦੇ ਨੇ, ਕੋਈ ਲੋੜ ਨਹੀਂ ਆਪਦੇ ਘਰ ਛੱਡ ਕੇ ਤੁਰੇ ਫਿਰਦੇ ਆ। ਯਾਰ ਜਿਹੜੇ ਲੋਕ ਮਰ ਰਹੇ ਨੇ, ਅਸੀਂ ਸਾਰੇ ਪਿੰਡਾਂ 'ਚ ਗਏ ਹਾਂ, ਹਰੀਕੇ ਵਾਲੇ ਪਿੰਡ ਗਏ, ਉਹ ਕਹਿੰਦੇ ਸਾਡੇ 15 ਕੇਸ ਕੈਂਸਰ ਦੇ ਇੱਕ ਮਹੀਨੇ ਸਾਹਮਣੇ ਆ ਗਏ ਤੇ 3 ਨੌਜਵਾਨਾਂ ਦੀ ਮੌਤ ਹੋ ਗਈ 20 ਦਿਨਾਂ 'ਚ ਕੈਂਸਰ ਨਾਲ। ਅਸੀਂ ਖਾਰੇ ਪਿੰਡ ਗਏ, ਕਹਿੰਦੇ ਸਾਡੇ ਸਾਰੇ ਪਿੰਡ 'ਚ ਖੁਰਕ ਪਈ ਪਈ ਹੈ। ਸਾਰਾ ਅਬੋਹਰ ਫਾਜ਼ਿਲਕਾ ਦੇ ਸਾਲ ਸਾਲ ਦੇ ਜਵਾਕਾਂ ਦੀਆਂ ਕਿਡਨੀਆਂ ਫੇਲ ਹੋ ਚੁੱਕੀਆਂ ਨੇ। ਜਿਵੇਂ ਭਗਵੰਤ ਕਹਿੰਦਾ ਵੀ ਵੀਲ ਚੇਅਰਾਂ ਤੇ ਬੈਠੇ ਆ ਸਾਡੇ ਲੋਕ, ਜਵਾਕ ਬੈਠੇ ਆ, ਆਹ ਹਾਲਾਤ ਹੋਏ ਪਏ ਆ ਸਾਰੇ ਇਲਾਕੇ 'ਚ।
ਜੇ ਮੈਂ ਅਮਿਤੋਜ ਬਾਈ ਜੀ ਤੁਹਾਡੇ ਨਾਲ ਗੱਲ ਕਰਾਂ, ਅਮਿਤੋਜ ਬਾਈ ਜੀ, ਜਿਵੇਂ ਮੈਂ ਦੱਸ ਕੇ ਹਟਿਆ ਕਿ ਲੁਧਿਆਣੇ ਦੇ ਵਿੱਚ HIV ਦਾ 18,500 ਪਲੱਸ ਮਰੀਜ਼ ਹੋ ਗਿਆ।
ਕਹੀ ਜਾਂਦਾ।
ਉਹ ਕੁਛ ਤਾਂ ਇਹ ਜਿਹੜਾ ਕਾਲਾ ਪੀਲੀਆ, ਮਿਸਿਸ ਡਾਕਟਰੀ ਕਰਦਾ ਦੱਸਦੇ ਕਿ ਪਹਿਲਾਂ ਕਾਲਾ ਪੀਲੀਆ ਹੁੰਦਾ, ਫਿਰ ਉਹ HIV ਦੇ ਵਿੱਚ ਕਨਵਰਟ ਹੁੰਦਾ ਜੀ। ਇਹ ਕਾਲਾ ਪੀਲੀਆ ਵੀ ਇਸ ਪਾਣੀ ਦੇ ਦੁੱਖ ਹੋਇਆ।
ਦੇਖੋ, ਕਾਲਾ ਪੀਲੀਆ ਹੁੰਦਾ ਹੀ ਪਾਣੀ ਨਾਲ ਹੈ ਜ਼ਿਆਦਾਤਰ। 100% ਤਾਂ ਨਹੀਂ ਕੋਈ ਚੀਜ਼ ਹੁੰਦੀ, ਬਟ ਜ਼ਿਆਦਾਤਰ ਇਹ ਕਾਲਾ ਪੀਲੀਆ ਪਾਣੀ ਕਰਕੇ ਹੀ ਹੁੰਦਾ ਹੈ। ਔਰ ਕੱਲਾ ਕਾਲਾ ਪੀਲੀਆ ਨਹੀਂ ਹੁੰਦਾ, ਇਹਦੇ ਨਾਲ ਕੈਂਸਰ ਵੀ ਹੁੰਦਾ ਹੈ, ਸਭ ਤੋਂ ਜ਼ਿਆਦਾ। ਆ ਤੁਸੀਂ ਇਹਨਾਂ ਦੇ ਮੋਗੇ ਕੋਲੇ ਹੀ ਹੈ ਪਿੰਡ ਮਾੜੀ ਮੁਸਤਫਾ, ਨੇੜੇ ਤੇੜੇ 20-25 ਪਿੰਡ ਹੋਰ ਨੇ। ਮਾੜੀ ਮੁਸਤਫਾ 'ਚ ਅੱਧੇ ਪਿੰਡ ਨੂੰ ਕੈਂਸਰ ਹੈ। ਔਰ ਇਹੀ ਹਾਲ ਮਲੋਟ ਕੋਲੇ, ਇਹੀ ਹਾਲ ਗੰਗਾ ਨਗਰ ਹੈ, ਇਹੀ ਹਾਲ ਇਹਨਾਂ ਪਿੰਡਾਂ 'ਚ ਹੈ। ਆ ਇੱਥੇ ਵਲੀਪੁਰ ਉੱਧਰ ਬੈਠੇ ਸੀਗੇ, ਉਹਨਾਂ ਦੇ ਸਰਪੰਚ ਸਾਹਿਬ ਸੀ, ਉਹਨਾਂ ਦੇ ਸਾਡੇ ਪਿੰਡ 80% ਬੰਦਿਆਂ ਨੂੰ ਕਾਲਾ ਪੀਲੀਆ ਹੈ ਤੇ ਹਰ ਤੀਜੇ ਮਹੀਨੇ ਆ ਕੇ ਇੰਜੈਕਸ਼ਨ ਬਲੱਡ ਲੈ ਕੇ ਚੈੱਕ ਕਰਦੇ ਨੇ। ਔਰ ਆਂਦੇ ਹਮੇਸ਼ਾ ਡਰਦੇ ਆ ਜਦੋਂ ਸੂਈ ਲੱਗਦੀ ਕਿ ਯਾਰ ਹੁਣ ਨਾ ਨਿਕਲ ਆਵੇ, ਹੁਣ ਨਾ ਨਿਕਲ ਆਵੇ, ਜਿਹੜੇ ਬਚੇ ਨੇ। ਸੋ ਇਹ ਕੀ ਹੋ ਰਿਹਾ ਹੈ? ਦੁੱਖ ਦੀ ਗੱਲ ਕੀ ਹੈ? ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਜਿਵੇਂ ਲੱਖੇ ਨੇ ਹੁਣੇ ਜ਼ਿਕਰ ਕੀਤਾ, ਪਰਸੋਂ ਉਹਨੇ ਬੋਲਿਆ ਕਿ ਸਾਡੇ ਬੱਚੇ ਮੰਜਿਆਂ ਤੇ ਪਏ ਨੇ, ਸਾਡੇ ਦਰਿਆ ਗੰਦੇ ਹੋ ਗਏ ਨੇ। ਉਹ ਬੰਦਿਆ ਰੱਬ ਦਿਆ, ਤੇ ਤੂੰ ਹੀ ਤਾਂ ਰੋਕਣਾ ਹੈ।
ਹਾਂ ਬਿਲਕੁਲ, ਹੁਣ ਤਾਂ ਉਹਨਾਂ ਕੋਲੇ ਪਾਵਰ ਹੈ।
ਆ ਜਿਹੜੇ 9 ਕਰੋੜ ਲੀਟਰ ਵਾਲੇ ਸੈਂਟਰਾਂ ਨੂੰ ਅਸੀਂ ਬੰਦ ਕਰਨ ਦੀ ਗੱਲ ਕੀਤੀ ਹੈ, ਤਾਜਪੁਰ ਰੋਡ ਵਾਲਾ ਤੇ ਫੋਕਲ ਪੁਆਇੰਟ ਵਾਲਾ, 3 ਤਰੀਕ ਨੂੰ ਇਹਦੇ ਆਰਡਰ ਹੋ ਚੁੱਕੇ ਨੇ। ਅਸੀਂ ਗਵਰਨਰ ਨੂੰ ਮਿਲ ਕੇ 20 ਵਾਰ ਰਿਕੁਐਸਟ ਕਰ ਚੁੱਕੇ ਹਾਂ, ਮੁੱਖ ਮੰਤਰੀ ਨੂੰ ਚਿੱਠੀਆਂ ਪਾ ਚੁੱਕੇ ਹਾਂ ਕਿ ਇਹ ਤੁਸੀਂ ਇਸ ਸਟੇਟ ਦੇ ਚੀਫ ਐਗਜ਼ੀਕਿਊਟਿਵ ਹੋ, ਇਹ ਤੁਸੀਂ ਐਗਜ਼ੀਕਿਊਟ ਕਰਨਾ ਆਰਡਰ, ਕਿਉਂ ਨਹੀਂ ਕਰ ਰਹੇ?
ਬਿਲਕੁਲ ਹਾਂਜੀ।
ਕਮਿਸ਼ਨਰ ਆਫ ਪੁਲਿਸ ਕੋਲੇ ਅਸੀਂ ਗਏ, ਆ ਟਿੱਬਾ ਪੁਲਿਸ ਸਟੇਸ਼ਨ ਦੇ ਵਿੱਚ ਅਸੀਂ ਰਿਪੋਰਟ ਕਰਾਈ, ਸਾਨੂੰ ਪੁਲਿਸ ਕਮਿਸ਼ਨਰ ਆਂਦੇ ਕਿ ਜੀ ਅਸੀਂ ਉੱਤੋਂ ਪੁੱਛਾਂਗੇ। ਉੱਤੇ ਕੌਣ ਹੈ? ਮੁੱਖ ਮੰਤਰੀ ਹੈ ਸਭ ਤੋਂ ਟੌਪ ਤੇ, ਤਾਂ ਚੀਫ ਐਗਜ਼ੀਕਿਊਟਿਵ ਉਹ ਸਟੇਟ ਦਾ। ਉਹ ਬੰਦੇ ਰੱਬ ਦੇ ਨੂੰ ਇਹ ਦੱਸਣ ਦੀ ਲੋੜ ਆ ਕਿ ਭਾਈ ਸਾਹਿਬ, ਤੁਸੀਂ ਆਪੋਜੀਸ਼ਨ ਦੇ ਲੀਡਰ ਨਹੀਂ ਗੇ, ਤੁਸੀਂ ਸਰਕਾਰ ਚਲਾ ਰਹੇ ਹੋ। ਜਿਹੜੇ ਕਨਸਟੀਟਿਊਸ਼ਨਲ ਬਾਡੀਜ਼ ਆਰਡਰ ਕਰ ਚੁੱਕੀਆਂ ਨੇ, ਉਹ ਉਹਨਾਂ ਨੂੰ ਇੰਪਲੀਮੈਂਟ ਤਾਂ ਕਰ ਦਿਓ।
ਕਰਨ ਦੀ ਲੋੜ ਹੈ।
ਤਿੰਨ ਜਗ੍ਹਾ ਦੀ, ਇੱਕ ਇਹ ਬਹਾਦਰ ਕੇ ਵਾਲਾ ਵੀ ਹੈ ਨਾਲ, ਦੋ ਇਹ ਨੇ ਜਿੱਥੋਂ ਕੋਈ 10.5 ਕਰੋੜ ਲੀਟਰ ਪਾਣੀ ਪੈਂਦਾ ਹੈ। 9 ਕਰੋੜ ਲੀਟਰ ਅਸੀਂ ਬੰਦ ਕਰ ਦਿਆਂਗੇ ਜੇ ਇਹਨਾਂ ਨੇ ਨਹੀਂ ਕੀਤਾ 3 ਤਰੀਕ ਨੂੰ, ਤੇ ਅਗਲਾ ਜਿਹੜਾ 1.5 ਕਰੋੜ ਵਾਲਾ ਬਚਿਆ ਹੈ ਬਹਾਦਰ ਕੇ ਵਾਲਾ, ਉਹ ਵੀ ਬਾਅਦ ਚ ਬੰਦ ਕਰ ਦਿਆਂਗੇ। ਔਰ ਫਿਰ ਕੱਲਾ ਇੱਥੇ ਹੀ ਨਹੀਂਗਾ ਮਸਲਾ, ਫੇਰ ਵੀ ਬਚੂਗਾ 4 ਕਰੋੜ ਲੀਟਰ, ਉਹਨੂੰ ਵੀ ਬੰਦ ਕਰਾਂਗੇ ਬੁੱਢੇ ਨਾਲੇ ਨੂੰ ਕਲੀਨ ਕਰਕੇ। ਫਿਰ ਪੰਜਾਬ ਦਾ ਕਿਹੜਾ ਹਿੱਸਾ ਹੈ ਮੈਨੂੰ ਦੱਸੋ। ਆ ਹੁਣੇ ਰਾਜ ਸਭਾ ਦਾ ਸੈਸ਼ਨ ਹੋਇਆ ਸੀ ਨਾ, ਉਹ 'ਚ ਇੱਕ ਰਿਪੋਰਟ ਪੇਸ਼ ਹੋਈ ਹੈ ਕਿ ਪੰਜਾਬ ਦੇ ਕਿਸੇ ਵੀ ਡਿਸਟ੍ਰਿਕਟ ਦਾ ਪਾਣੀ ਨਾ ਪੀਣ ਯੋਗ ਹੈ, ਨਾ ਨਹਾਉਣ ਯੋਗ ਹੈ।
ਬਿਲਕੁਲ।
ਜਿਵੇਂ ਲੱਖੇ ਨੇ ਹੁਣੇ ਗੱਲ ਕਹੀ ਸੀ, ਪੀ ਤਾਂ ਆਰਓ ਲਾ ਲੂੰਗੇ, ਜਦ ਕਿ ਆ ਡਾਈਂਗ ਵਾਲਿਆਂ ਦਾ ਕੈਮੀਕਲ ਕਲੀਨ ਹੀ ਨਹੀਂ ਹੁੰਦਾ।
ਨਹੀਂ ਹੁੰਦਾ।
ਪਹਿਲੀ ਗੱਲ ਹੁੰਦਾ ਹੀ ਨਹੀਂ
ਮੈਂ ਆਹੀ ਸਵਾਲ ਤੁਹਾਨੂੰ ਕਰਨ ਲੱਗਿਆ ਸੀ ਕਿ ਲੁਧਿਆਣੇ ਦੇ ਸੈਂਟਰ ਦੇ ਵਿੱਚ ਡਾਈਂਗਾਂ ਲਾਈਆਂ ਹੋਈਆਂ।
ਹੁਣ ਤੁਹਾਨੂੰ ਮੈਂ ਇਹ ਗੱਲ ਦੱਸ ਦਿਆਂ ਲੈ ਵੀ ਤਾਮਿਲਨਾਡੂ ਨੇ ਇਹ ਕੰਮ 2011 ਚ ਕਰਤਾ। ਅਜੀ ਦਾ ਜਸਕੀਰਤ ਜੀ ਵਾਰ-ਵਾਰ ਜ਼ਿਕਰ ਕਰਦੇ ਨੇ ਕਿ ਜ਼ੀਰੋ ਲਿਕੁਇਡ ਹੋਵੇ ਜਿਹੜਾ ਡਿਸਚਾਰਜ ਹੋਵੇ, ਇਹ ਕਰਨਾ ਪਊਗਾ ਤੁਹਾਨੂੰ।
ਬਿਲਕੁਲ
ਤਾਮਿਲਨਾਡੂ ਵਾਲਿਆਂ ਨੇ ਇਹ 11 ਚ ਕਰਤਾ।
ਜੀ,
ਮੈਂ ਤੁਹਾਨੂੰ ਪੈਰਿਸ ਦੀ ਜਾਂ ਲੰਡਨ ਦੀ ਜਾਂ ਅਮਰੀਕਾ ਦੀ ਗੱਲ ਨਹੀਂ ਕਰ ਰਿਹਾ, ਆਪਣੇ ਸਟੇਟ ਦੀ ਗੱਲ ਕਰ ਰਿਹਾ ਜੋ ਆਪਣੇ ਦੇਸ਼ 'ਚ ਹੈ।
ਬਿਲਕੁਲ ਜੀ ਜੀ।
ਜੇ ਉੱਥੇ ਹੋ ਸਕਦਾ ਹੈ ਤਾਂ ਪੰਜਾਬ 'ਚ ਕਿਉਂ ਨਹੀਂ ਹੋ ਸਕਦਾ ਬਈ? ਔਰ ਇਹ ਮੁੱਖ ਮੰਤਰੀ, ਇਹ ਸਪੀਕਰ, ਇਹੀ ਬਾਕੀ ਸਰਕਾਰ ਦੇ ਨੁਮਾਇੰਦੇ ਇੱਥੇ ਖੜ ਕੇ ਵੀਡੀਓ ਵੀ ਬਣਾਉਂਦੇ ਰਹੇ ਨੇ ਇਹ ਗੱਲਾਂ।
ਇਹਦਾ ਕਾਰਨ ਕੀ ਮੰਨਦੇ ਰਹੇ ਨੇ ਜੀ?
ਹੁਣ ਸਾਨੂੰ ਬੜਿਆਂ ਨੇ ਪੁੱਛਿਆ ਕੀ ਚਾਹੁੰਦੇ ਆ ਜੀ ਤੁਸੀਂ? ਅਸੀਂ ਕਿਹਾ ਭਾਈ ਸਾਡਾ ਚਾਹੁਣਾ ਛੱਡੋ, ਜੋ ਇਹ ਕਹਿੰਦੇ ਰਹੇ ਨੇ ਪਹਿਲਾਂ ਉਹੀ ਕਰ ਦਿਓ।
ਉਹ ਲਾਗੂ ਕਰ
ਉਹ ਵੀ ਨਹੀਂ ਕਰਦੇ। ਹੁਣ ਮੈਨੂੰ ਇਹ ਦੱਸੋ, ਫਿਰ ਇੱਕ ਗੱਲ ਦੱਸਦੇ ਨੇ ਇਹ, ਤੁਸੀਂ ਵੀ ਪੁੱਛਿਓ ਜੀ ਕਿ ਤੁਸੀਂ ਜਦੋਂ ਕਹਿੰਦੇ ਸੀ ਉਦੋਂ ਗਲਤ ਸੀ ਜਾਂ ਹੁਣ ਗਲਤ ਹੋ, ਇਹ ਤਾਂ ਦੱਸ ਦਿਓ, ਜਾਂ ਫਿਰ ਜੋ ਕਿਹਾ ਉਹਨੂੰ ਕਰੋ।
ਜੀ। ਬਿਲਕੁਲ। ਇਹ ਉਹੀ ਗੱਲ ਹੋ ਗਈ ਨਾ ਜੀ, ਜਦੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਓਪੋਜੀਸ਼ਨ ਸੀ, ਉਦੋਂ ਜਿਹੜਾ ਆਪਣੇ ਜੰਗਲ ਆ ਉੱਥੇ ਵਾਲਾ ਮੱਤੇਵਾੜੇ ਵਾਲਾ, ਉਹਦੇ ਲਈ ਲੈ ਕੇ ਬਹਿੰਦੇ ਸੀ ਬੋਰਡ, ਤੇ ਅੱਜ ਉਹ ਪਿੱਛੇ ਜੇ ਜਦੋਂ ਆਪਾਂ ਸਾਰੇ ਇਕੱਠੇ ਉੱਥੇ ਹੋਏ ਆ ਜੀ, ਤੇ ਉਹੀ ਸਰਕਾਰ ਕਹਿ ਰਹੀ ਸੀ ਉਹਨੂੰ ਕੱਟ ਕੇ ਕਰਨਾ।
ਮਾੜੀ ਜਿਹੀ ਗੱਲ ਹੈ ਯਾਰ। ਮੱਤੇਵਾੜੇ ਵਾਲਾ, ਚਲੋ ਸ਼ੁਕਰ ਆ ਉਹਨੂੰ ਬੰਦ ਕਰਨਾ ਇਹਨਾਂ ਨੇ ਮੰਨ ਲਿਆ, ਪਰ ਆ ਪਾਣੀ ਵਾਲੇ ਨੂੰ ਤਾਂ ਮੰਨ ਹੀ ਨਹੀਂ ਰਹੇ। ਪਤਾ ਕਿਉਂ ਨਹੀਂ ਮੰਨ ਰਹੇ? ਇਹ ਵੀ ਬੜਿਆਂ ਨੇ ਪੁੱਛਿਆ ਲੱਖੇ ਕਿ ਮੰਨ ਕਿਉਂ ਨਹੀਂ ਰਹੇਗੇ?
ਹਾਂਜੀ, ਉਹੀ ਮੇਰਾ ਅਗਲਾ ਸਵਾਲ ਇਹੀ ਸੀ।
ਅਗਲਾ ਸਵਾਲ, ਚਲੋ ਅਸੀਂ ਆਪ ਹੀ, ਸਾਨੂੰ ਹੁਣ ਇੰਨੀ ਕੁ ਆਦਤ ਹੋ ਗਈ, ਅਸੀਂ ਆਪ ਹੀ ਸਿੱਟੀ ਆਉਂਦੇ ਰਹਿੰਦੇ ਹਾਂ, ਅਸੀਂ ਰਿਸਕ ਨਹੀਂ ਲੈਂਦੇ ਇਸ ਗੱਲ ਦਾ।
ਤੁਹਾਨੂੰ ਐਕਸਪੀਰੀਅੰਸ ਹੋ ਗਿਆ ਨਾ, ਤੁਹਾਨੂੰ ਐਕਸਪੀਰੀਅੰਸ ਹੋ ਗਿਆ ਜੀ ਹੁਣ।
ਇਹ ਕਿਉਂ ਨਹੀਂ ਕਰਦੇ?
ਜੀ ਹਾਂ।
ਕਿਉਂਕਿ ਪਹਿਲਾਂ ਇਹਨਾਂ ਨੂੰ ਚਾਹੀਦੀ ਹੁੰਦੀ ਆ ਵੋਟ, ਤਾਂ ਇਹ ਰੌਲਾ ਪਾਉਂਦੇ ਨੇ। ਬਾਅਦ ਚ ਇਹਨਾਂ ਨੂੰ ਚਾਹੀਦੇ ਹੁੰਦੇ ਆ ਨੋਟ, ਤਾਂ ਇਹ ਰੌਲਾ ਨਹੀਂ ਪਾਉਂਦੇਗੇ।
ਇਹ ਫੈਕਟਰੀ ਵਾਲੇ ਵੱਡੀਆਂ ਅਮਾਉਂਟਾਂ ਦਿੰਦੇ ਆ ਤੇ
ਹੁਣ ਮੈਨੂੰ ਦੱਸੋ, ਕਰਨਾ ਤਾਂ ਇਹਨਾਂ ਨੇ ਹੈ ਵੀ ਨਹੀਂ। ਕਨਸਟੀਟਿਊਸ਼ਨਸ ਬਾਡੀ ਜਿਹੜੀ ਨੈਸ਼ਨਲ ਪੋਲਿਊਸ਼ਨ ਬੋਰਡ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਔਰ ਫਿਰ ਪੰਜਾਬ ਪੋਲਿਊਸ਼ਨ ਬੋਰਡ ਆਰਡਰ ਕਰ ਚੁੱਕੀਆਂ ਨੇ, ਇੰਪਲੀਮੈਂਟ ਤਾਂ ਕਰ ਦਿਓ, ਉਹ ਨਹੀਂ ਕਰ ਰਹੀ।
ਉਹਨੂੰ ਇੰਪਲੀਮੈਂਟ ਹੀ ਕਰਨਾ ਜੀ। ਇਹਦਾ ਮਤਲਬ ਫਿਰ ਵੱਡੇ ਫੰਡ ਦਿੰਦੇ ਹੋਣਗੇ ਜੀ ਇਹ ਫੈਕਟਰੀਆਂ ਲੋਕਾਂ ਨੂੰ, ਤਾਂ ਹੀ।
ਫੰਡ ਉਹਦਾ ਵੀ ਤੁਹਾਨੂੰ ਕਲੀਅਰ ਕਰ ਦਿੰਨੇ ਆ, 1.5 ਤੋਂ 2 ਕਰੋੜ ਰੁਪਇਆ ਉਹ ਮਾਤਰਾ ਹੈ, ਕਿਹੜੀ ਮਾਤਰਾ ਦਾ ਪਾਣੀ ਤੁਸੀਂ ਸੋਧਣਾ ਹੈ। ਆਹ ਸੈਂਟਰ ਜੇ ਲੱਗਦੇ ਨੇ, ਜਦ ਕਿ ਡਾਈਂਗ ਵਾਲਾ ਤਾਂ ਉਹ ਚ ਵੀ ਨਹੀਂ ਕਲੀਨ ਹੁੰਦਾ।
ਨਹੀਂ ਹੁੰਦਾ ਜੀ।
ਇਹ ਉਹ ਕਿਉਂ ਲਵਾਉਣਗੇ ਜਦੋਂ ਉਹੀ ਬੰਦੇ, ਅਗਰ 300 ਯੂਨਿਟ ਹੈ ਜਾਂ ਟੋਟਲ ਫੈਕਟਰੀਆਂ ਦਾ ਤਾਂ 800 ਹੈ, ਉਹ 5-5 ਲੱਖ ਅਗਰ ਇਕੱਠਾ ਕਰਨ, ਮਾੜਾ ਜਿਹਾ 800 ਨਾਲ ਗੁਣਾ ਕਰਕੇ ਵੇਖੋ ਕਿੰਨਾ ਬਣ ਗਿਆ।
ਜੀ ਬਣ ਗਿਆ ਜੀ।
ਕਿੰਨੇ ਸਾਲਾਂ ਤੱਕ ਉਸ ਤੋਂ ਬਾਅਦ ਕੰਮ ਚੱਲੀ ਜਾਊਗਾ? ਤਾਂ 1.5 ਕਰੋੜ ਵਾਲਾ ਕਿਉਂ ਲਾਉਣ ਬਈ, 5 ਲੱਖ ਦੇ ਦੇਣਗੇ। ਹੁਣ ਗੱਲ ਕਿਹਦੀ ਹੁੰਦੀ ਹੈ, ਜ਼ਿੰਮੇਵਾਰੀ ਕਿਹਦੀ ਹੈ? ਜਿਨ੍ਹਾਂ ਨੂੰ ਇਹਨਾਂ ਲੋਕਾਂ ਨੇ ਅਸੀਂ ਚੁਣਿਆ ਹੈ, ਉਹ ਲੋਕਾਂ ਦੇ ਰਿਪਰੈਜ਼ੈਂਟੇਟਿਵ ਨੇ ਨਾ, ਜਾਂ ਫੈਕਟਰੀਆਂ ਦੇ? ਕੀ ਉਹ ਸਾਡੀ ਜਾਨ ਮਾਲ ਦੀ ਰੱਖਿਆ ਕਰਨਗੇ ਕਿ ਨਹੀਂ? ਆ ਸਾਰੇ ਰੌਲਾ ਪਾਉਂਦੇ ਨੇ ਲਾਅ ਐਂਡ ਆਰਡਰ। ਉਹ ਵੇਖੋ ਕਿਤੇ ਬੰਦੇ ਨੂੰ ਕੁਝ ਹੋ ਗਿਆ, ਕਤਲ ਹੋ ਗਿਆ, ਸਾਰਾ ਪਿੰਡ, ਸਾਰਾ ਡਿਸਟ੍ਰਿਕਟ ਖੜਾ ਹੋ ਜਾਂਦਾ। ਕਿੰਨੇ ਬੰਦੇ ਮਰ ਰਹੇ ਨੇ, ਤੜਪ ਤੜਪ ਕੇ ਮਰ ਰਹੇ ਨੇ।
ਪਰ ਇਹਦੇ ਬਾਰੇ ਗੱਲ ਕਿਉਂ ਨਹੀਂ ਕਰ ਰਹੇ ਜੀ? 91 92 ਐਮਐਲਏ ਆ, ਕਿਉਂ ਨਹੀਂ ਗੱਲ
ਉਹ ਸਰ, ਅਸੀਂ ਇਹ ਤੁਹਾਨੂੰ ਦੱਸ ਤਾਂ ਦਿੱਤਾ, ਨੋਟ ਜਾਂ ਵੋਟ। ਪਹਿਲਾਂ ਜ਼ਿਕਰ ਕੀਤਾ ਵੋਟ, ਹੁਣ ਨੋਟ। ਇਹਨੂੰ ਸਾਨੂੰ ਲੋਕਾਂ ਨੂੰ ਉੱਠਣਾ ਪੈਣਾ ਸ਼ੇਰਾ, ਇਹਦੇ ਲਈ ਸਾਨੂੰ ਬੋਲਣਾ ਪੈਣਾ ਹੈ। ਜਿਹੜੀ ਗੱਲ ਦੀ ਅਸੀਂ ਇੱਥੇ ਖੜ ਕੇ ਦੁਹਾਈ ਦੇ ਰਹੇ ਹਾਂ, ਮੈਂ ਤੁਹਾਨੂੰ ਸੀਰੀਅਸਲੀ ਬੜੇ ਵਾਰੀ ਕਹਿ ਚੁੱਕੀ ਹਾਂ ਇਹ ਗੱਲਾਂ ਕਿ ਜਿਹੜੇ ਵਧੀਆ ਦੇਸ਼ ਨੇ ਨਾ, ਉਹ ਲੀਡਰਾਂ ਨੇ ਚੰਗੇ ਨਹੀਂ ਬਣਾਏ, ਉਹ ਲੋਕਾਂ ਨੇ ਚੰਗੇ ਬਣਾਏ ਆ। ਅੱਜ ਅਮਰੀਕਾ 'ਚ ਇਲੈਕਸ਼ਨ ਹੋਏ, ਸਭ ਤੋਂ ਵੱਡੇ ਇਲੈਕਸ਼ਨ ਸੀ ਦੁਨੀਆ ਤੇ। ਤੁਸੀਂ ਉਹਨਾਂ ਦੇ ਰਾਸ਼ਟਰਪਤੀ ਦੇ ਜਿਹੜੇ ਉਮੀਦਵਾਰ ਸੀ, ਉਹਨਾਂ ਦੀਆਂ ਬਹਿਸਾਂ ਸੁਣੀਆਂ, ਡਿਬੇਟਸ, ਜਿਹਦੇ 'ਚ ਉਹ ਦੱਸਦੇ ਨੇ ਕਿ ਸਾਡੀ ਇਕਨੋਮਿਕਲੀ ਪਾਲਿਸੀ ਆਹ ਹੋਊਗੀ, ਐਜੂਕੇਸ਼ਨ ਦੀ ਆਹ ਹੋਊਗੀ, ਵਿਦੇਸ਼ੀ ਆਹ ਹੋਊਗੀ, ਐਨਵਾਇਰਮੈਂਟ ਦੀ ਆਹ ਹੋਊਗੀ। ਦੱਸਿਆ ਨਾ ਕਿ ਸਾਡੇ ਇਲੈਕਸ਼ਨ ਹੁੰਦੇ ਨੇ। ਅੱਜ ਜਿਮਨੀ ਇਲੈਕਸ਼ਨ ਹੋ ਰਿਹਾ, ਕਿਹੜੀਆਂ ਗੱਲਾਂ ਤੇ ਹੋ ਰਿਹਾ? ਕਿ ਜੀ ਰਾਜੇ ਨੇ ਇਹ ਕਹਿਤਾ ਕਿ ਮੇਰੀ ਵਹੁਟੀ ਮੇਰੇ ਕੰਮ ਦੀ ਨਹੀਂ ਰਹੀ, ਅਗਲੇ ਉਹਦਾ ਸਾਡਾ ਮਿਨਿਸਟਰ ਹੈ ਸੈਂਟਰ ਦਾ, ਉਹ ਸਾਰਾ ਕੁਝ ਛੱਡ ਕੇ ਪ੍ਰੈਸ ਕਾਨਫਰੰਸ ਕਰਨ ਬਹਿ ਗਿਆ ਕਿ ਰਾਜੇ ਵੜਿੰਗ ਨੇ ਇਹ ਗੱਲ ਕਿਉਂ ਕਹੀ ਹੈ।
ਮੁੱਦਾ ਦੇਖੋ, ਮੁੱਦਾ ਦੇਖੋ,
ਮੁੱਦਾ ਦੇਖੋ, ਮੈਂ ਕਹਿੰਦਾ
ਫਿੱਟੇ ਮੂੰਹ
ਕਮਾਲ
ਜੀ ਇਹ ਕੋਈ
ਤੁਹਾਡੀਆਂ
ਦੀ ਗੱਲ।
ਪੰਜਾਬ ਦਾ ਮੁੱਦਾ, ਇਹ ਕੋਈ ਪੰਜਾਬ ਦੇ ਵਿਸ਼ੇ ਨੇ, ਇਹਨਾਂ ਤੇ ਸਰਕਾਰ ਜ਼ਰੂਰੀ।
ਗੱਲਾਂ ਦਾ। ਇਹਨਾਂ ਨੂੰ ਪਤਾ ਹੈ, ਇਹ ਅੰਦੋਲਨ ਵਾਲੇ ਨੇ, ਜਦੋਂ ਸਾਡੇ ਅੰਦੋਲਨ ਹੋ ਰਿਹਾ ਸੀਗਾ, ਕਿਸਾਨੀ ਅੰਦੋਲਨ, ਰਾਜਾ ਵੜਿੰਗ ਨੂੰ ਕਿਸੇ ਨੇ ਪੁੱਛ ਲਿਆ, ਪ੍ਰਧਾਨ ਨੇ ਇੱਕ ਪਾਰਟੀ ਦੇ, ਮੈਂ ਤਾਂ ਜ਼ਿਕਰ ਕਰਤਾ ਉਹਨਾਂ ਦਾ, ਆਂਦੇ ਜੀ ਗੈਟ ਤੇ ਤੁਸੀਂ ਸਾਈਨ ਕਿਉਂ ਕੀਤੇ?
ਇਹਨਾਂ ਕੋਈ ਗੱਲ ਹੀ ਨਹੀਂ ਕਰਦੇ।
ਹੁਣ ਉਹਨਾਂ ਨੂੰ ਇਹ ਨਹੀਂ ਪਤਾ ਸੀ ਗੈਟ ਕਿਸ ਚਿੜੀਆ ਦਾ ਨਾਂ ਹੈ। ਆਸੇ ਪਾਸੇ ਵੇਖਿਆ ਤੇ ਅੱਛਾ ਕਦੋਂ ਸਾਈਨ ਹੋਇਆ ਉਹਦੇ? 95 ਚ, ਜਦੋਂ ਨਰਸਿਮਹਾ ਰਾਓ ਪ੍ਰਾਈਮ ਮਿਨਿਸਟਰ ਸੀ ਤੇ ਮਨਮੋਹਨ ਸਿੰਘ ਫਾਈਨਾਂਸ ਮਿਨਿਸਟਰ ਸੀ। ਅੱਛਾ ਦਾ ਹੁਣ ਇਹ ਵੀ ਨਹੀਂ ਪਤਾ ਗੈਟ ਦਾ ਮਤਲਬ ਕੀ ਹੈ। ਮੈਂ ਉਦੋਂ ਛੋਟਾ ਸੀ ਨਾ, ਮੈਨੂੰ ਨਹੀਂ ਪਤਾ। ਲੈ ਦੱਸੋ, ਆਹ ਤਾਂ ਜਵਾਬ ਹੈ ਇਹਨਾਂ ਦੇ। ਹੁਣ ਇੱਕ ਪ੍ਰੋਬਲਮ ਕੀ ਹੋ ਰਹੀ ਹੈ, ਇਹ ਇਕੱਲੇ ਰਾਜੇ ਵੜਿੰਗ ਤੱਕ ਸੀਮਤ ਨਹੀਂ ਗੀ ਗੱਲ। ਜਦੋਂ ਸਾਡੇ ਉਹ ਨਿਊਕਲੀਅਰ ਵਾਲੇ ਨੂੰ ਲੈ ਕੇ ਸੈਂਟਰ ਦੇ ਵਿੱਚ ਮਨਮੋਹਨ ਸਿੰਘ ਹੋਰਾਂ ਦੇ ਖਿਲਾਫ ਅਵਿਸ਼ਵਾਸ ਮਤਾ ਆਇਆ ਸੀ ਨਾ, ਬਿਜਲੀ ਨੂੰ ਲੈ ਕੇ ਕਿ ਪਰਮਾਣੂ ਵਾਲੇ ਅਮਰੀਕਾ ਨਾਲ ਸਮਝੌਤਾ ਹੋਇਆ, ਬਹੁਤ ਸਾਰੇ ਮੀਡੀਏ ਨੇ, ਤੁਹਾਡੇ ਵਰਗੇ ਜਾਗਰੂਕ ਮੀਡੀਏ ਨੇ ਸਾਰੇ ਐਮਪੀਆਂ ਦੀਆਂ ਇੰਟਰਵਿਊਜ਼ ਲਈਆਂ ਸੀ ਕਿ ਇਹਦੇ ਨਾਲ ਕੀ ਫਾਇਦਾ ਹੈ, ਕੀ ਨੁਕਸਾਨ ਹੈ। ਕਈ ਐਮਪੀਆਂ ਨੇ ਤਾਂ ਇਹੋ ਜਿਹੀ ਬਿਜਲੀ ਪੈਦਾ ਕਰਾਤੀ ਜਿਹੜੀ ਦੁਨੀਆ 'ਚ ਨਹੀਂ ਹੋ ਰਹੀ ਸਾਰੀ 'ਚ। It mean that ਕਿ ਸਾਡੇ ਜਿਹੜੇ ਪਬਲਿਕ ਰਿਪਰੈਜ਼ੈਂਟੇਟਿਵ ਨੇ, ਇਹਨਾਂ ਨੂੰ ਮੁੱਦਿਆਂ ਦਾ ਪਤਾ ਹੀ ਨਹੀਂਗਾ। ਸਾਡੇ ਲੋਕਾਂ ਨੂੰ ਉਮੀਦ ਹੈ ਜਾਂ ਇੱਕ ਅਪੀਲ ਹੈ ਕਿ ਜਦੋਂ ਸਾਡੇ ਬੰਦੇ ਨੌਕਰੀ ਕਰਦੇ ਨੇ, ਗ੍ਰੈਜੂਏਸ਼ਨ ਕਰਦੇ, ਪੋਸਟ ਗ੍ਰੈਜੂਏਸ਼ਨ ਕਰਦੇ, ਕੋਰਸ ਕਰਦੇ ਨੇ, ਇਹ ਇੰਜੀਨੀਅਰ ਬਣੇ ਨੇ, ਪੁੱਛੋ ਕਿਵੇਂ ਬਣੇ ਨੇ। ਮੈਂ ਆਪਦਾ ਕੰਮ 'ਚ ਅਗਰ ਡਾਇਰੈਕਟਰ ਬਣਿਆ ਤਾਂ ਮੈਨੂੰ 30 ਸਾਲ ਗਾਲਣੇ ਪਏ ਉੱਥੇ, ਗਾਲਣੇ ਨਹੀਂ ਬਲਕਿ ਸਿੱਖਿਆ, ਫੇਰ ਜਾ ਕੇ ਬਣੇ ਆ।
ਬਿਲਕੁਲ ਜੀ, ਪੜ੍ਹ ਕੇ ਬਣੇ, ਸਿੱਖਿਆ ਜੀ।
ਉਹ ਜਿਹੜੇ ਸਾਡੇ ਚੀਫ ਐਗਜ਼ੀਕਿਊਟਿਵ ਨੇ, ਸਾਡੇ ਡਿਪਾਰਟਮੈਂਟਾਂ ਦੇ ਹੈੱਡ ਨੇ, ਉਹਨਾਂ ਨੂੰ ਕੁਝ ਪਤਾ ਹੀ ਨਹੀਂ।
ਇਹ ਕੀ ਅਸੀਂ ਇਹਨਾਂ ਤੋਂ ਪੁੱਛਾਂਗੇ?
ਇਹ ਵੀ ਮੰਨਦੇ ਆ ਜੀ ਕਿ ਜਿਹੜੇ ਅਸੀਂ ਐਮਐਲਏ, ਐਮਪੀ ਜਾਂ ਮੰਤਰੀ ਚੁਣ ਲਏ, ਉਹ ਵੀ ਨਾਨ ਸੀਰੀਅਸ ਚੁਣ ਲਏ, ਇੱਕਦਮ ਇੱਕ ਵੇਵ ਸੀਗੀ, ਉਹਦੇ ਵਿੱਚ ਹੀ ਚੁਣੇ ਗਏ।
ਆਹੀ ਤਾਂ ਪ੍ਰੋਬਲਮ ਹੈ। ਅਸੀਂ ਵਾਰ-ਵਾਰ ਕਿਉਂ ਕਹਿ ਰਹੇ ਕਿ ਮੁੱਦੇ ਦੀ ਗੱਲ ਕਰੋ ਲੋਕਾਂ ਨੂੰ ਵੀ। ਜਦੋਂ ਇਹ ਤੁਹਾਡੇ ਕੋਲੇ ਆ ਕੇ ਬੇਵਕੂਫੀ ਦੀਆਂ ਗੱਲਾਂ ਕਰਨ, ਖੜੇ ਹੋਵੋ ਔਰ ਖੜਾ ਹੋ ਕੇ ਪੁੱਛ, ਛੱਡ ਇਹਨਾਂ ਗੱਲਾਂ ਨੂੰ, ਜਵਾਬ ਦੇ, ਸਾਡੇ ਪਾਣੀ ਲਈ ਕੀ ਕੀਤਾ ਹੈ, ਸਾਡੀ ਐਜੂਕੇਸ਼ਨ ਲਈ ਕੀ ਕੀਤਾ ਹੈ? ਪੁੱਛੋ। ਜੇ ਰਾਜਾ ਵੜਿੰਗ ਖੜਾ ਨਾ, ਜੇ ਉਹਨੂੰ ਪੁੱਛੋ, ਇਹਦਾ ਵਜ੍ਹਾ ਦੱਸ ਦੇ। ਕਿਸੇ ਬੰਦੇ ਨੇ ਗਿੱਦੜਬਾਹੇ 'ਚ ਖੜੇ ਹੋ ਕੇ ਉਹਨੂੰ ਪੁੱਛਿਆ ਕਿ ਬੱਸਾਂ ਦੀਆਂ ਬਾਡੀਆਂ ਤਾਂ ਯਾਰ ਸਾਡੇ ਇੱਥੇ ਬਣਦੀਆਂ, ਤੂੰ ਇਹ ਰਾਜਸਥਾਨ ਤੋਂ ਕਿਉਂ ਲਵਾਈਆਂ? ਪੁੱਛਿਆ ਕਿਸੇ ਨੇ? ਕਿੰਨਾ ਰੌਲਾ ਪੈ ਚੁੱਕਿਆ। ਸੇਮ ਥਿੰਗ ਡਿੰਪੀ ਵਾਲੀ ਗੱਲ ਕਿਸੇ ਨੇ ਭਗਵੰਤ ਮਾਨ ਤੋਂ ਪੁੱਛੀ ਹੈ ਕਿ ਬੱਸ ਤੇ ਝੰਡਾ ਲਾਉਣ ਤੇ ਤੂੰ ਬਿਆਨ ਦਿੱਤਾ ਸੀ, ਹੁਣ ਇਹ ਤੁਹਾਡਾ ਲਾਈ ਫਿਰਦਾ।
ਝੰਡੇ ਕਿੰਨਾ ਫਾਈਨ ਲੱਗਿਆ। ਬਿਲਕੁਲ।
ਕਿਸੇ ਨੇ ਪੁੱਛਿਆ? ਮੈਂ ਤੁਹਾਨੂੰ ਇਹੀ ਗੱਲ ਆ ਨਾ ਵੀ ਤੁਸੀਂ ਮੁੱਦਿਆਂ ਦੀ ਗੱਲ, ਇਹ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਕਾਂਗਰਸੀ ਹੋਵੇ, ਆਪ ਹੋਵੇ, ਬੀਜੇਪੀ ਹੋਵੇ, ਅਕਾਲੀ ਹੋਵੇ, ਇਹਨਾਂ ਨੂੰ ਪੁੱਛੋ ਤਾਂ ਸਹੀ। ਅਸੀਂ ਆ ਹੁਣ ਯੂਨੀਵਰਸਿਟੀ ਗਏ ਸੀ ਪਰਸੋਂ, ਮੈਂ ਤੇ ਲੱਖਾ ਬੈਠੇ ਸੀ, ਆਂਦੇ ਜੀ ਆਪੋਜੀਸ਼ਨ ਆਏ, ਉਹਨਾਂ ਨੇ ਕਿਹਾ ਅਸੀਂ ਤੁਹਾਡੇ ਨਾਲ ਹੈ। ਮੈਂ ਕਿਹਾ ਤੁਸੀਂ ਇਹਨਾਂ ਨੂੰ ਪੁੱਛਣਾ ਸੀ, 4 ਸਾਲ ਪਹਿਲਾਂ ਤੁਸੀਂ ਸੀਗੇ, ਉਦੋਂ ਕਿਉਂ ਨਹੀਂ ਕੀਤਾ ਇਹ ਕੰਮ?
ਉਦੋਂ ਕਿਉਂ ਨਹੀਂ ਕੀਤਾ ਜੀ? ਬਿਲਕੁਲ।
ਚੁੱਪ। ਫਿਰ ਆਖਣਗੇ ਉਹ ਨਹੀਂ ਨਹੀਂ, ਉਹ ਇਹਨਾਂ ਨੂੰ ਆਪੋਜੀਸ਼ਨ 'ਚ ਹੀ ਅੱਗੇ ਤਾਂ ਇਹ ਗੱਲ ਸੀ ਨਾ ਕਿ ਆਪੋਜੀਸ਼ਨ 'ਚ ਯਾਦ ਆਉਂਦਾ ਜਾ ਕੇ।
ਸਾਡੇ ਹੱਥ 'ਚ ਪਾਵਰ ਹੈ ਨਹੀਂ ਜੀ, ਬਿਲਕੁਲ।
ਹੁਣ ਤਾਂ ਜਿਹੜਾ ਮੁੱਖ ਮੰਤਰੀ ਉਹਨੂੰ ਇਹ ਹੀ ਨਹੀਂ ਪਤਾ ਕਿ ਮੈਂ ਆਪੋਜੀਸ਼ਨ 'ਚ ਹੈ ਕਿ ਮੁੱਖ ਮੰਤਰੀ ਹਾਂ, ਆਪੋਜੀਸ਼ਨ ਲੀਡਰ ਵਾਲੀ ਗੱਲ ਕਰੀ ਜਾਂਦਾ।
ਕਸੂਰ ਕਸੂਰ ਲੋਕਾਂ ਦਾ ਵੀ ਆ ਬਾਈ।
ਜੇ ਮੈਂ ਹਾਂਜੀ,
ਐਂਟਰਟੇਨਮੈਂਟ, ਮਨੋਰੰਜਨ, ਜਿਵੇਂ ਗੀਤ ਸੁਣਦੇ ਹੁੰਦੇ ਆ ਲੋਕ, ਕੋਈ ਚੁਟਕਲਾ ਸੁਣਦੇ ਆ, ਕੋਈ ਕਹਾਣੀ ਸੁਣਦੇ ਆ ਭਗਵੰਤ ਕੋਲੋਂ, ਕੋਈ ਫਿਲਮ ਦੇਖ ਕੇ ਹੱਸ ਲਏ, ਕਾਮੇਡੀ ਫਿਲਮ।
ਗੱਲਾਂ 'ਚ ਪੈ ਗਏ।
ਅਸੀਂ ਤਾਂ ਲੋਕ ਆਹ ਕੁਝ ਲੱਭਣ ਲੱਗ ਗਏ ਸਿਆਸਤਦਾਨਾਂ 'ਚ। ਮੈਂ ਬਾਈ ਨੇ ਗੱਲ ਕੀਤੀ ਵੀ ਰਾਜੇ ਵੜਿੰਗ ਦੇ ਕਦੇ ਉਹਦਾ ਕੀ ਕਿਹੋ ਜਿਹੇ ਬੇਤੁਕੇ ਬਿਆਨ ਤੇ ਉਹੋ ਜਿਹੇ ਅਗਾਂਹ ਜਵਾਬ ਦੇਣ ਵਾਲੇ ਆ। ਜਿਵੇਂ ਕੋਈ ਗੱਲ ਕਰਦਾ, ਕੋਈ ਇੱਕ ਥਾਂ ਮੈਂ ਕੱਲ੍ਹ ਹੀ ਸੁਣ ਰਿਹਾ ਸੀ, ਕਹਿੰਦਾ ਮੇਰੀ ਜਨਾਨੀ ਨੂੰ ਨਾ ਦੇਖੋ, ਮੈਨੂੰ ਦੇਖ ਲਓ। ਇਹ ਛੋਟੀਆਂ ਛੋਟੀਆਂ ਕਲਿੱਪਾਂ ਵਾਇਰਲ ਹੋ ਰਹੀਆਂ, ਦੁਨੀਆ ਸੁਣ ਰਹੀ ਆ।
ਵਾਇਰਲ। ਇੱਕ ਮੈਂ ਤੁਹਾਨੂੰ ਇੱਕ ਮੈਂ ਹਾਂਜੀ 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 ਦੱਸੋ।
ਮੈਂ ਇੱਕ ਮਿੰਟ ਪੂਰੀ ਹੋ ਜਾਣ ਦਿਓ। ਮੈਂ ਹੈਰਾਨ ਆ ਇਹਨਾਂ ਲੋਕਾਂ ਤੋਂ, ਦੁੱਖ ਨਾਲ ਕਹਿਣਾ ਪੈਂਦਾ, ਜਿਹੜੇ ਸਭ ਤੋਂ ਵੱਡੇ ਝੰਡੇ ਚੱਕ ਕੇ ਕਿਸਾਨੀ ਦੇ ਦਿੱਲੀ ਬੈਠੇ ਸੀ, ਉਹ ਜੋ ਬੀਜੇਪੀ ਦੇ ਝੰਡੇ ਚੱਕੀ ਬੈਠੇ ਆ। ਕਿੱਥੇ ਫਿਰ ਸਾਡੀਆਂ ਜ਼ਮੀਰਾਂ ਨੇ?
ਕਿੱਥੇ ਜ਼ਮੀਨਾਂ 'ਚ?
ਸੋਚਣ ਵਾਲੀ ਗੱਲ ਆ।
ਬਿਲਕੁਲ, ਪਾਣੀ ਤਾਂ ਉਹਨਾਂ ਨੇ ਵੀ ਪੀਣਾ ਜੀ।
ਨਹੀਂ ਨਹੀਂ, ਉੱਥੇ ਮੋਦੀ ਮੁਰਦਾਬਾਦ ਦੱਬ ਦਿਆਂਗੇ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ। 13 ਮਹੀਨੇ ਬੈਠੇ, 800 ਬੰਦਾ ਮਰਵਾਇਆ ਤੁਸੀਂ, ਅੱਜ ਝੰਡੇ ਚੱਕ ਕੇ ਇਹਨਾਂ ਦੇ ਪੈਰ ਚੱਟਦੇ ਫਿਰਦੇ ਹੋ। ਆਹ ਹਾਲਾਤ ਹੋਏ ਖੜੇ ਸਾਡੇ ਲੋਕਾਂ ਦੇ। ਕਿੱਥੋਂ ਅਸੀਂ ਆਹ ਮੁੱਦਿਆਂ ਦੀ ਗੱਲ ਕਰ ਲਾਂਗੇ ਜਾਂ ਇਹਨਾਂ ਤੋਂ ਸੁਣ ਲਓਗੇ? ਕਿਸੇ ਬੰਦੇ ਨੇ ਘੇਰ ਕੇ ਲੀਡਰ ਨੂੰ ਸਵਾਲ ਕੀਤਾ? ਚਿੱਟੇ ਦਾ ਕਿੱਡਾ ਵੱਡਾ ਮੁੱਦਾ ਹੈ।
ਕਿੱਦਾਂ ਬੜਾ।
ਆਹ ਵੋਟਾਂ 'ਚ ਖਤਮ ਹੀ ਹੋ ਜਾਂਦੇ ਮੁੱਦੇ, ਪਰ ਨਜ਼ਾਰੇ ਇੰਨਾ ਲੈਂਦੇ ਲੋਕ, ਫਲਾਣੇ ਨੇ ਫਲਾਣੇ ਨੂੰ ਨਿੰਦਿਆ, ਫਲਾਣੇ ਨੇ ਫਲਾਣੇ ਨੂੰ ਨਿੰਦਿਆ, ਫਲਾਣੇ ਨੇ ਆਹ ਕਹਾਣੀ ਸੁਣਾ ਦਿੱਤੀ, ਫਲਾਣੇ ਨੇ ਚੁਟਕਲਾ ਸੁਣਾਤਾ।
ਬਿਲਕੁਲ। ਗੰਧਲੀ ਹੋ ਗਈ ਰਾਜਨੀਤੀ ਵੀ, ਗੰਧਲੀ ਹੋ ਗਈ।
ਨਹੀਂ, ਉਹ ਚੰਨੀ ਨੂੰ ਡੱਬੂ ਵਾਲੀ ਕੁੱਤੇ ਵਾਲੀ ਗੱਲ ਸੁਣਾਈ,
ਸੁਣਾਈ ਹੈ।
ਦੱਸੋ।
ਉਹਨੂੰ ਲੈ ਕੇ ਬਹਿ ਗਏ।
ਕਿਤੇ ਵਿਊ ਵੇਖੋ,
ਇੱਕ ਹਾਂਜੀ
ਹਾਂ,
ਵਿਊ ਵੇਖੋ। ਲੱਖਾ ਬਹੁਤ ਸੋਹਣੀ ਇੱਕ ਵਾਰੀ ਗੱਲ ਕਰ ਰਿਹਾ ਸੀ, ਅਸੀਂ ਨਾ ਖੜੇ ਸੀ ਉੱਥੇ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਹੰਸਲਾ ਨਦੀ ਹੈ ਜਿਹੜੀ ਇਤਿਹਾਸਕ ਨਦੀ ਹੈ, ਠੰਡੇ ਬੁਰਜ ਦੇ ਥੱਲੇ ਦੀ ਜਾਂਦੀ, ਉਹ ਨਾਲਾ ਬਣਾਤੀ।
ਹਾਂਜੀ ਜਾਂਦੀ ਬਣਾਤੀ ਹੈ ਜੀ।
ਸਾਹਮਣੇ ਉੱਥੇ ਬਹੁਤ ਸਾਰੀਆਂ ਫੈਕਟਰੀਆਂ ਸੀ ਜਿਹੜਾ ਰਿਵਰਸ ਬੋਰ ਕਰਕੇ ਪਾਣੀ ਥੱਲੇ ਪਾ ਰਿਹਾ ਸੀ। ਉੱਥੇ ਲੱਖੇ ਨੇ ਇੱਕ ਗੱਲ ਕੀਤੀ, ਉਹਨਾਂ ਜੋ ਆਪਾਂ ਗੱਲਬਾਤ ਕਰ ਰਹੇ ਹਾਂ ਨਾ, ਇਸ ਨੂੰ ਕਿੰਨੇ ਕੁ ਬੰਦੇ ਸੁਣਨਗੇ? ਤੇ ਇੱਕ ਕਿਹੜਾ ਉਹ ਸੀਤੋ ਵਾਲਾ ਪੰਨੂ, ਸੋਨੂ ਸੀਤੋ ਵਾਲਾ ਆਂਦੇ, ਉਹਨੂੰ ਲੱਖਾਂ ਸੁਣ ਲੈਂਦੇ ਨੇ।
ਸੋਨੂ ਸੋਨੂ ਸੋਨੂ
ਇੱਕ ਚੁੰਮਿਆਂ ਵਾਲੀ ਭਾਬੀ, ਦੱਸੋ ਨਾਂ ਕੀ ਜਾਂ ਪਹਿਲਾਂ ਤਾਂ ਉਹਨੂੰ ਆਂਦੇ, ਤੇ ਆਪਣੀ ਬਹਿਸ ਨੂੰ ਕੌਣ ਸੁਣੂਗਾ?
ਮੈਂ ਤੁਹਾਨੂੰ ਇਹੀ ਗੱਲ
ਮਾਨਸਿਕਤਾ ਕਿੱਥੇ ਖੜੀ ਹੈ?
ਨਹੀਂ ਬਾਈ ਜੀ, ਮੈਂ ਤੁਹਾਨੂੰ ਇਹੀ ਲੱਖੇ ਵੀਰੇ, ਮੈਂ ਤੁਹਾਨੂੰ ਇਹੀ ਗੱਲ ਦੱਸਣ ਲੱਗਿਆ ਸੀਗਾ ਕਿ ਅਸੀਂ
ਇਹ ਸਾਡੀ
ਇੱਕ ਇੱਕ ਮੇਰੀ ਗੱਲ ਰਹੀ,
ਹਾਂਜੀ ਹਾਂਜੀ ਹਾਂਜੀ
ਦੋ ਗੀਤ ਆਏ ਆ ਪਿਛਲੇ 10 ਦਿਨਾਂ 'ਚ। ਇੱਕ ਸਿੱਖ ਅੰਪਾਇਰ ਗੀਤ ਆਇਆ ਰਣਜੀਤ ਬਾਵੇ ਦਾ,
ਜੀ ਹਾਂ,
ਬੜਾ ਕਮਾਲ ਦਾ ਗੀਤ ਆ, ਉਹਨੂੰ 8 ਲੱਖ ਬੰਦੇ ਨੇ ਸੁਣਿਆ। ਇੱਕ ਗੀਤ ਆਇਆ ਸੀਗਾ ਬਲਵਿੰਦਰ ਬੁਲਟਾ ਮੁੰਡਾ, ਉਹਨੇ ਪੰਜਾਬੀ ਬੋਲੀ ਤੇ ਗੁਰਮੁਖੀ ਮੁਹਾਰਨੀ ਦੇ ਉੱਤੇ ਬੜਾ ਕਮਾਲ ਦਾ ਗੀਤ ਤੇ ਵੀਡੀਓ ਵੀ ਉਦੋਂ ਕਮਾਲ ਦੀ ਬਣਾਈ, ਉਹਨੂੰ 50,000 ਬੰਦੇ ਨੇ ਸੁਣਿਆ।
ਮੈਂ ਤੁਹਾਨੂੰ ਆਹੀ ਦੱਸਣ ਲੱਗਿਆ ਜੀ।
ਇੱਕ ਸੁਣਨ ਵਾਲੀ ਗੱਲ ਆ, ਸੁਣਨ ਵਾਲੀ ਗੱਲ।
ਹਾਂਜੀ ਹਾਂਜੀ ਹਾਂਜੀ
ਪਤਾ ਨਹੀਂ ਕਿ ਪਿੱਛੇ ਜੇ ਹੋ ਗਿਆ ਸਾਲ ਹੋ ਗਿਆ ਹੋਣਾ, ਪਤਾ ਨਹੀਂ ਗੀਤ ਆਇਆ ਸੀ ਕਿਹੜੇ ਗਾਇਕ ਦਾ, ਮੈਕਸੀਕੋ ਚੱਲੀਏ ਮੈਕਸੀਕੋ ਚੱਲੀਏ, ਪਤਾ ਨਹੀਂ ਕਿਹੜਾ ਗਾਇਕ ਹੈ, ਉਹਨੂੰ 36 ਕਰੋੜ ਬੰਦਾ ਸੁਣੀ ਬੈਠਾ। ਸਾਗਰ ਦੀ ਵਹੁਟੀ ਤੇ ਕਈ ਲੱਖਾਂ ਰੀਲਾਂ ਬਣ ਗਈਆਂ।
ਰੀਲਾਂ ਬਣ ਗਈਆਂ ਜੀ। ਮੈਂ ਉਹੀ ਤੁਹਾਨੂੰ ਜ਼ਿਕਰ ਕਰਨ ਲੱਗਿਆ, ਮੈਂ ਦੱਸਣ ਲੱਗਿਆ ਸੀਗਾ ਕਿ
ਮੈਨੂੰ ਰੀਲਾਂ, ਮੈਨੂੰ ਆਂਦੇ ਕੋਈ ਗਾਣਾ ਹੈ, ਇਹ ਕੀ ਗੱਲ ਹੋਈ ਸਾਗਰ ਦੀ
ਹਾਂ
ਇਹ ਨਾ Amitoj ਜੀ, ਇਹ ਨਾ Amitoj ਜੀ ਇਦਾਂ ਹੀ ਹੋਇਆ,
ਵਹੁਟੀ? ਫਿਰ ਮੈਨੂੰ ਨਾਲੇ ਹੱਸੀ ਜਾਣ ਨਾਲੇ ਆ ਕਰੀ ਜਾਣ, ਇਹ ਤਾਂ ਤਮਾਸ਼ਬੀਨ ਬਣ ਗਏ।
ਹਾਂ
ਪਰ ਸਾਨੂੰ Amitoj ਜੀ, ਮੈਂ ਤੁਹਾਨੂੰ ਉਹੀ ਗੱਲ ਸਵਾਲ ਕਰਨ ਲੱਗਿਆ ਸੀ ਕਿ ਜਿਹੜੇ ਚੈਨਲ ਤੇ ਚਲੋ ਮੈਂ ਪਹਿਲਾਂ ਕੰਮ ਕਰਦਾ ਸੀ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਉਹਦੀ ਜਿਹੜੀ ਚੁੰਮੇ ਵਾਲੀ ਭਾਬੀ ਦੀ ਤੁਸੀਂ ਗੱਲ ਕਰਦੇ ਹੋ ਕਿ ਇੰਟਰਵਿਊ ਕਰਿਆ ਉਹ, ਪਰ ਮੈਂ ਉਹਨਾਂ ਨੂੰ ਮਨਾ ਕਰਤਾ ਸੀਗਾ। ਪਰ ਜੇ ਹੁਣ ਇੱਥੇ ਵਿਊ ਦੀ ਗੱਲ ਆ ਜੀ, ਲੋਕ ਸਿਰਫ ਮਸਾਲਾ ਭਾਲਣ ਲੱਗ ਗਏ, ਪਰ ਜੇ ਸਾਡੇ ਵਰਗੇ ਲੋਕ ਤੁਰਦੇ ਨੇ, ਸਾਨੂੰ ਇੰਨੀ ਕੁ ਸੰਤੁਸ਼ਟੀ ਹੈਗੀ ਹੈ ਜੇ ਸਾਨੂੰ 100 ਬੰਦੇ ਨੇ ਵੀ ਸੁਣਿਆ ਜਾਂ 200 ਨੇ ਵੀ ਸੁਣਿਆ, ਤਾਂ ਉਹ ਸੁਹਿਰਦ ਮੁੱਦਾ ਸੁਣਨਾ ਚਾਹੁੰਦਾ ਉਹ ਲੋਕ। ਅਸੀਂ ਇਸ ਚੀਜ਼ ਤੇ ਕਰਦੇ ਹਾਂ
ਪਰ ਤੁਹਾਨੂੰ ਨਾ ਇੱਕ ਗੱਲ ਮੈਂ ਇਹਦੇ ਨਾਲ ਜੋੜ ਕੇ ਇੱਕ ਦੱਸ ਦਿਆਂ, ਮੈਂ ਜ਼ਿਕਰ ਜ਼ਰੂਰ ਕਰਦਾ। ਜਦੋਂ ਮੈਂ ਬੰਬੇ ਸੀ ਨਾ, ਤਾਂ ਉਦੋਂ ਫਿਲਮਾਂ ਹਿੰਦੀ 'ਚ ਚੋਲੀ ਕੇ ਪਿੱਛੇ ਕਿਆ ਹੈ, ਸਰਕਾਈ ਲੈ ਤਕੀਆ ਝਾੜਾ ਲਗੇ, ਹਨਾ, ਮਤਲਬ ਸਰਕਾਈ ਲੈ ਤਕੀਆ ਮਤਲਬ ਮੰਜੇ ਨੇੜੇ ਕਰ ਲਾ, ਠੰਡ ਲੱਗਦੀ ਹੈ, ਇਹੋ ਜਿਹੇ ਗਾਣੇ ਚੱਲਦੇ ਹੁੰਦੇ ਸੀ।
ਜੀ। ਮੈਂ ਸਮਝ ਗਿਆ ਜੀ, ਸਮਝ ਗਿਆ ਜੀ।
ਤਾਂ ਆਂਦੇ ਕੀ ਹੁੰਦੇ ਸੀ ਕਿ ਜੀ ਇਹ ਪਬਲਿਕ ਡਿਮਾਂਡ ਹੈ। ਤਾਂ ਉਦੋਂ ਸਾਡੇ ਵਰਗੇ ਬੰਦੇ ਉੱਥੇ ਵੀ ਇਹੀ ਬੋਲਦੇ ਸੀ, ਹੁਣ ਵੀ ਬੋਲਦੇ ਆ ਜਿਵੇਂ ਕਿ ਯਾਰ ਤੁਹਾਡਾ ਵੀ ਤਾਂ ਕੋਈ ਮੋਰੈਲਿਟੀ ਹੈ, ਤੁਹਾਡੀ ਵੀ ਤਾਂ ਕੋਈ ਜ਼ਮੀਰ ਹੈ, ਅਗਰ ਪਬਲਿਕ ਇਹ ਚਾਹ ਰਹੀ ਹੈ, ਤੁਹਾਡੀ ਕੋਈ ਜ਼ਮੀਰ ਨਹੀਂ।
ਹੂੰ ਬਿਲਕੁਲ ਜ਼ਮੀਰ ਹੈਗੀ
ਪਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ ਇਹਦੇ ਨਾਲ ਜੋੜ ਕੇ। ਉਸ ਤੋਂ ਬਾਅਦ ਇੱਕ ਫਿਲਮ ਆਈ ਸੀ ਹਮ ਆਪਕੇ ਹੈਂ ਕੌਣ, ਬੜੀ ਪਰਿਵਾਰਕ ਫਿਲਮ ਸੀਗੀ 94 ਚ।
ਪਰਿਵਾਰ ਹਾਂਜੀ
ਉਹ ਫਿਲਮ ਬਹੁਤ ਹਿੱਟ ਹੋਈ, ਉਹਨਾਂ ਦਿਨਾਂ 'ਚ 300 ਕਰੋੜ ਰੁਪਇਆ ਕਮਾਇਆ ਇਹਨੇ 94 ਚ।
ਚਲੋ
ਤਾਂ ਲੋਕਾਂ ਨੇ ਟੀਵੀ ਤੇ ਐ ਕੈਮਰਿਆਂ ਅੱਗੇ ਆ ਕੇ, ਉਦੋਂ ਤੁਹਾਡਾ ਮੀਡੀਆ ਤਾਂ ਆਇਆ ਨਹੀਂ ਸੀ ਡਿਜੀਟਲ, ਸਪੈਸ਼ਲੀ ਕਿਹਾ ਕਿ ਲੋਕ ਆਹ ਵੇਖਣਾ ਚਾਹੁੰਦੇ ਸੀ ਸਾਡੇ ਸਿਰ ਮੜੀ ਬੈਠੇ, ਕੀ ਲੋਕ ਅਗਰ ਹੱਸ ਰਹੇ ਆ ਹੁਣ ਆਪਣੇ ਮਾਤਾ ਜੀ ਵੀ ਬੈਠੇ, ਬੀਬੀਆਂ ਵੀ ਬੈਠੀਆਂ, ਤੁਸੀਂ ਸਟੇਜ ਤੇ ਖੜ ਕੇ ਕੱਪੜੇ ਲਾਹੁਣ ਲੱਗ ਜਾਓ, ਲੋਕ ਤਾਂ ਵੇਖਣ ਲੱਗ ਜਾਣਗੇ।
ਨਹੀਂ ਆਇਆ ਸੀ। ਦੇਖਣਗੇ ਬਿਲਕੁਲ।
ਕੀ ਤੁਸੀਂ ਬੇਸ਼ਰਮੋ ਲਾਹੁਣ ਲੱਗ ਜੂਗੇ?
ਲੱਗ ਗਏ ਜੀ ਬਹੁਤ ਸਾਰੇ ਸੋਸ਼ਲ ਮੀਡੀਆ
ਨਹੀਂ, ਇਹ ਕੀ ਤੁਹਾਡਾ ਇਹ ਫਰਜ਼ ਹੈ? ਤੁਹਾਡਾ ਫਰਜ਼ ਇਹ ਬਣਦਾ ਹੈ, ਜੇ ਤੁਸੀਂ ਲੀਡ ਕਰ ਰਹੇ ਹੋ, ਲੀਡਰ ਕਿਹਨੂੰ ਕਿਹਾ ਜਾਂਦਾ ਹੈ? ਲੀਡ ਕਰਨ ਵਾਲਾ, ਅੱਗੇ ਦੀ ਸੋਚਣ ਵਾਲਾ। ਇੱਥੇ ਸਾਡੇ ਲੀਡਰ ਪਿੱਛੇ ਲੱਗਦੇ ਨੇ, ਅੱਛਾ ਇਹ ਆਹ ਗੱਲ ਕਰ ਰਹੇ ਨੇ, ਚੱਲ ਖੜ ਜਾਓ ਇਹਨਾਂ 'ਚ ਜਾ ਕੇ। ਇਹ ਕਾਹਦੇ ਲੀਡਰ ਨੇ?
ਨਾਲ ਫੋਟੋ ਖਿਚਾਉਂਦੇ ਆ ਜੀ।
ਇਹ ਕਾਹਦੇ ਲੀਡਰ ਨੇ? ਤੁਸੀਂ ਲੀਡ ਕਰੋ, ਦੱਸੋ ਕਿ ਮੈਂ ਤੁਹਾਨੂੰ ਜਿਹੜੀ ਅੱਜ ਗੱਲ ਦੱਸ ਰਿਹਾ ਇਹ 6 ਮਹੀਨੇ ਬਾਅਦ ਹੋ ਸਕਦੀ ਹੈ, ਇਹਨੂੰ ਹੁਣੇ ਵਿਚਾਰ ਲਈਏ। ਕੀ ਆ ਸਾਡੇ ਲੀਡਰਾਂ ਨੇ ਜਦੋਂ ਆ ਨਾਲਾ ਬਣ ਰਿਹਾ ਸੀ, ਇਹ ਕਦੋਂ ਤੋਂ ਬਣ ਰਿਹਾ? 82 ਤੋਂ। ਕੀ ਇਹਨਾਂ ਨੂੰ ਅਕਲ ਆਈ? ਕਿਸੇ ਨੇ ਗੱਲ ਕੀਤੀ? ਆ ਜਦੋਂ ਹੁਣੇ ਜੇ ਆ ਕੋਵਿਡ ਆਇਆ ਸੀ, ਪਾਣੀ ਸਾਫ਼ ਹੋ ਗਿਆ ਸੀ, ਜਲੰਧਰ ਤੋਂ ਛੱਡੋ ਲੁਧਿਆਣੇ ਤੋਂ ਖੜ ਕੇ ਪਹਾੜ ਦੀਂਹਦੇ ਸੀ।
ਬਿਲਕੁਲ ਦੇਖਦੇ ਸੀ।
ਕੀ ਉਸ ਤੋਂ ਬਾਅਦ ਕਿਸੇ ਲੀਡਰ ਨੇ, ਜਿਵੇਂ ਆ ਕੋਰਟ ਵੀ ਸੋ ਮੋਟੋ ਲੈ ਲੈਂਦਾ, ਇਹਨਾਂ ਚੋਂ ਕਿਸੇ ਦੀ ਜ਼ਮੀਰ ਨਹੀਂ ਜਾਗੀ ਕਿ ਜਾ ਕੇ ਗੱਲ ਕਰ ਲੈਣ? ਅੱਜ ਅਸੀਂ ਗੱਲ ਕਰ ਰਹੇ ਹਾਂ ਇਹ ਸਾਰੇ ਜਣੇ, ਕੱਲ ਨੂੰ ਰੱਬ ਕਰੇ ਇਹ ਮਿਨਿਸਟਰ ਬਣ ਜੇ, ਚੀਫ ਮਿਨਿਸਟਰ ਬਣ ਜੇ, ਇਹ ਜਾ ਕੇ ਇਹ ਗੱਲ ਭੁੱਲ ਜੇ ਤਾਂ ਮੈਂ ਲਾਹਨਤ ਆ ਫਿਰ ਇਸ ਤੇ।
ਬਿਲਕੁਲ।
ਤੇ ਆ ਹੁਣ ਲਾਹਨਤ ਆ ਇਹਨਾਂ ਤੇ ਜਿਹੜੇ ਬਣੇ ਬੈਠੇ ਨੇ।
ਮੈਂ ਨਾ ਉੱਥੇ ਇੱਕ ਪਰਿਵਾਰ ਦੀ ਇੰਟਰਵਿਊ ਕੀਤੀ ਜੀ, ਉਹ ਜਿੱਥੇ ਡਾਈਂਗਾਂ ਲੱਗੀਆਂ ਹੋਈਆਂ ਨੇ ਲੱਖੇ ਵੀਰੇ, ਉੱਥੇ ਡਾਈਂਗਾਂ ਲੱਗੀਆਂ, ਉਹਨਾਂ ਦੇ ਘਰੇ ਇੱਕ ਚੀਜ਼ ਹੋਰ ਗਿਰਦੀ ਆ ਜੀ, ਕਾਲੇ ਰੰਗ ਦਾ ਪਾਊਡਰ ਡਿੱਗਦਾ,
ਕਿਉਂ ਉਹਦੇ ਇੱਥੇ
ਵਾਹ।
ਸਵਾਹ ਜਿਹੜੀ ਡਿੱਗਦੀ ਆ।
ਗੌਂਸਪੁਰ ਵੀ ਡਿੱਗਦਾ, ਇੱਥੇ ਗੌਂਸਪੁਰ ਵੀ ਡਿੱਗਦਾ, ਸਾਡੇ ਖੁਦ ਘਰੇ ਵੀ ਡਿੱਗਦਾ।
ਇੱਕ ਮਿੰਟ, ਇੱਕ ਮਿੰਟ। ਤੇ ਉਹ ਸਵਾਹ ਜਿਹੜੀ ਡਿੱਗਦੀ ਆ ਜੀ, ਉਹ ਕਹਿੰਦੇ ਇਹ ਵੀ ਸਾਨੂੰ ਇੱਥੇ ਸਾਹ ਦੇ ਵਿੱਚ ਸਾਡੇ ਅੰਦਰ ਕਮਰਿਆਂ ਤੱਕ ਜਾਂਦੀ ਆ। ਮੈਂ ਉਹ ਬਾਬਾ ਜੀ ਦੀ ਇੰਟਰਵਿਊ ਕਰਕੇ ਆਇਆ, ਉਹਨਾਂ ਨੇ ਵਿਚਾਰਿਆਂ ਨੇ 70-80 ਲੱਖ ਦਾ ਸ਼ਹਿਰ ਦੇ ਵਿੱਚ, ਕਹਿੰਦੇ ਮੈਂ ਆਹ ਦੇਖ ਲਓ ਕੋਠੀ ਪਾਈ ਆ, ਤੇ ਉਹਨਾਂ ਨੇ ਇਕੱਠਾ ਕਰਕੇ ਦਿਖਾਇਆ, ਕਹਿੰਦੇ ਇੱਕ ਦਿਨ ਦਾ ਸਾਡੇ ਅੱਧਾ ਅੱਧਾ ਕਿਲੋ ਡਿੱਗ ਜਾਂਦਾ ਜੀ।
ਅਸੀਂ ਜ਼ੁਲਮ ਹੁੰਦਾ ਬਰਦਾਸ਼ਤ ਨਹੀਂ ਸੀ ਕਰਦੇ, ਸਾਡੇ ਅੰਦਰ ਚੀਸ ਉੱਠਦੀ ਸੀ, ਤੜਫ ਉੱਠਦੀ ਸੀ, ਝੱਟ ਉੱਠ ਕੇ ਲੜਨ ਲਈ ਤਿਆਰ ਹੋ ਜਾਂਦੇ ਸੀ, ਮਜ਼ਲੂਮਾਂ ਨਾਲ ਖੜਦੇ, ਜ਼ੁਲਮ ਦੇ ਖਿਲਾਫ ਲੜਦੇ।
ਤਿਆਰ ਹੋ ਜਾਂਦੇ।
ਅੱਜ ਅਸੀਂ ਮਰ ਚੱਲੇ ਘਰਾਂ 'ਚ ਬੈਠੇ ਹਾਂ ਕਿਉਂ? ਸਵਾਲ ਤਾਂ ਇਹ ਹੈ ਨਾ ਵੀ ਇਹ ਮਾਨਸਿਕਤਾ, ਜਿਵੇਂ ਉਹੀ ਗੱਲ ਵਾਰੀ ਵਾਰੀ, ਇਹ ਮਾਨਸਿਕਤਾ ਬਣੀ ਇਸ ਕਰਕੇ ਹੈ ਕਿ ਮਾੜਾ ਪ੍ਰਚਾਰ, ਕੂੜ ਪ੍ਰਚਾਰ, ਜੋ ਗੰਦ ਮੰਦ ਸਾਡੇ ਅੱਗੇ ਪਰੋਸਿਆ ਗਿਆ, ਸਾਡੇ ਦਿਮਾਗਾਂ ਦੇ ਵਿੱਚ ਚੀਜ਼ਾਂ ਭਰ ਦਿੱਤੀਆਂ ਗਈਆਂ, ਸਹੀ ਪ੍ਰਚਾਰ ਹੀ ਨਹੀਂ ਹੋਇਆ। ਹੁਣ ਰੋਜ਼ ਆਪਣਾ ਸ਼ਬਦ ਆਉਂਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਆਪਣੇ ਗ੍ਰੰਥੀ ਸਾਹਿਬ ਰੋਜ਼ ਲੋਕਾਂ ਨੂੰ ਇਹ ਸ਼ਬਦ ਉਚਾਰਦੇ ਨੇ, ਇਹਦੇ ਬਾਰੇ ਸਿੱਖਿਆ ਦਿੰਦੇ ਨੇ। ਪੂਰੇ ਪੰਜਾਬ ਦੇ ਵਿੱਚ ਇੱਕ ਪਿੰਡ 'ਚ ਕਈ ਕਈ ਗੁਰੂ ਘਰ ਨੇ। ਮੰਨ ਲਓ ਚਲੋ ਤੁਸੀਂ ਜੇ 12,750 ਪਿੰਡ ਆ ਤਾਂ ਆਪਾਂ ਇਹ ਮੰਨ ਲਈਏ ਵੀ 40,000 ਗੁਰੂ ਘਰ ਤਾਂ ਹੋਣੇ ਆ ਸਾਡੇ ਇਤਿਹਾਸਕ ਤੇ ਦੂਜੇ ਜਿਹੜੇ ਪਿੰਡਾਂ ਦੇ ਗੁਰੂ ਘਰ। ਕੀ ਉਹਨਾਂ ਗੁਰੂ ਘਰਾਂ ਦੇ ਵਿੱਚੋਂ ਇਹ ਆਵਾਜ਼ ਉੱਠੂਗੀ ਸਾਡੇ ਗ੍ਰੰਥੀਆਂ ਦੁਆਰਾ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੁਹਾਡਾ ਪਾਣੀ ਪਿਆ ਧਰਤੀ ਤੁਹਾਡੀ ਮਾਂ, ਉੱਠੋ ਲੋਕੋ ਜਾ ਕੇ 3 ਤਰੀਕ ਨੂੰ ਬੰਨ ਮਾਰੋ, ਤੁਹਾਡਾ ਪਾਣੀ ਉਹ ਸਤਲੁਜ ਜਿਹੜੇ ਗੁਰੂਆਂ ਨੇ ਦਸ਼ਮੇਸ਼ ਪਿਤਾ ਨੇ ਅੰਮ੍ਰਿਤ ਛਕਾਇਆ, ਉਸੇ ਸਤਲੁਜ ਦੇ ਵਿੱਚੋਂ ਪਾਣੀ ਲੈ ਕੇ ਜਲ ਲੈ ਕੇ ਉਹ ਤੁਹਾਡਾ ਜ਼ਹਿਰ ਬਣਾਤਾ। ਉੱਠੂ ਆਵਾਜ਼ ਇਹ?
ਅਸੀਂ ਤਾਂ ਇਕੱਲਾ ਭਰਾਵਾ ਉਹ ਗੱਲ ਆ, ਬਸ ਆਪਦਾ ਖਾਨਾ ਪੂਰਤੀ ਕਰ ਰਹੇ ਆ, ਟਾਈਮ ਟਪਾ ਰਹੇ ਆ। ਉਹ ਗੱਲਾਂ ਬਾਤਾਂ ਸਾਡੇ ਕਿਰਦਾਰ ਚੋਂ ਗਈਆਂ। ਸੋ ਕਿਰਦਾਰ ਦੁਬਾਰਾ ਕਾਇਮ ਕਰਨਾ ਪੈਣਾ, ਲੜਨਾ ਪੈਣਾ, ਖੜਨਾ ਪੈਣਾ ਆਉਣ ਵਾਲੇ ਸਮੇਂ 'ਚ ਆਪਣੇ ਆਪ ਨੂੰ, ਆਪਣੇ ਨਸਲਾਂ ਨੂੰ ਬਚਾਉਣ ਲਈ। ਅਖੀਰ ਤੇ ਇਹੀ ਬੇਨਤੀ ਕਰਦੇ ਆ ਸਾਰਿਆਂ ਨੂੰ, 3 Desember ਨੂੰ ਭਰਾਵੋ ਹੁਣ ਕੋਈ ਸਾਡਾ ਮਾਂ, ਭੈਣ, ਨੌਜਵਾਨ, ਬਜ਼ੁਰਗ ਘਰੇ ਨਾ ਰਹੋ, ਪੈਰ ਜੁੱਤੀ ਨਾ ਪਾਇਓ।
ਉਹੀ ਕਹਿਣ ਲੱਗਾ, ਅਖੀਰ ਤੇ ਕੀ ਕਹੋਗੇ ਲੋਕਾਂ ਨੂੰ? ਸਮਾਂ ਕਿੰਨੇ ਵਜੇ ਦਾ ਜੀ? ਸਮਾਂ ਕਿੰਨੇ ਵਜੇ ਦਾ ਜੀ? ਸਮਾਂ ਕਿੰਨੇ?
ਇਹ ਤੁਹਾਨੂੰ ਦੱਸਾਂਗੇ, ਇਹ ਦੱਸਾਂਗੇ ਤੁਹਾਨੂੰ।
ਸਮਾਂ, ਸਥਾਨ ਤੁਹਾਨੂੰ ਸਾਰਾ ਦੱਸਾਂਗੇ ਵੀ ਇੱਥੇ ਇਕੱਠੇ ਹੋਵਾਂਗੇ, ਇੱਥੋਂ ਤੁਰਾਂਗੇ, ਇੱਥੋਂ ਬੰਦ ਕਰੋ, ਸਾਰਾ ਆਉਣ ਵਾਲੇ ਦਿਨਾਂ 'ਚ ਸਾਫ਼ ਕਰ ਦਿਆਂਗੇ। ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਪਿੰਡਾਂ 'ਚ ਜਾਣਾ, ਤੇ ਸਾਰੇ ਤਿਆਰ ਰਹੋ ਮੇਰਾ ਵੀਰ। ਇਹ ਨਾ ਸੋਚਿਆ ਕਰੋ ਸਪੈਸ਼ਲ ਸੁਨੇਹਾ ਆਊਗਾ ਕੋਈ। ਉਹ ਗੱਲ ਹੁੰਦੀ ਹੈ ਵੀ ਜਿਹੜੀਆਂ ਲੜਾਈਆਂ ਕਹਿੰਦੇ ਹੱਕਾਂ ਲਈ ਲੜੀਆਂ ਜਾਂਦੀਆਂ ਹੋਣ, ਉਹਦੇ ਲਈ ਸੁਨੇਹੇ ਨਹੀਂ ਘੱਲੇ ਜਾਂਦੇ। ਇਹ ਲੜਾਈ ਹੱਕਾਂ ਤੋਂ ਵੀ ਅੱਗੇ ਲੜਾਈਆਂ ਤੁਹਾਡੀਆਂ ਜ਼ਿੰਦਗੀਆਂ, ਤੁਹਾਡੀਆਂ ਜਾਨਾਂ ਬਚਾਉਣ ਲਈ ਲੜੀਆਂ ਜਾ ਰਹੀਆਂ ਨੇ। ਆਓ ਮੇਰਾ ਵੀਰ, ਸੁਨੇਹੇ ਨਾ ਉਡੀਕੀ ਜਾਇਓ, ਪਹੁੰਚੋ 3 ਤਰੀਕ ਨੂੰ। ਆਪਾਂ ਇਹ ਹਰ ਹਾਲ ਦੇ ਵਿੱਚ ਜੇ ਆਪਾਂ ਰੋਕ ਗਏ ਰੋਕ ਗਏ, ਨਹੀਂ ਗਾਹਾਂ ਨੂੰ ਭੁੱਲ ਜਾਓ ਵੀ ਇਹ ਕੋਈ ਲਹਿਰ ਬਣ ਜੂ, ਇਹ ਰੁਕਣਾ ਨਹੀਂ।
ਆਖਰੀ ਕੁਐਸਚਨ।
ਅਜੇ ਤੁਸੀਂ ਸਵਾਹ ਦੀ ਗੱਲ ਆਨੇ ਨਾ ਜਿਹੜੀ ਤੁਸੀਂ ਸਵਾਹ ਦੀ ਗੱਲ, ਅਸੀਂ ਉੱਥੇ ਗਏ ਸੀਗੇ, ਇਹਦੀ ਅਸੀਂ ਰਿਹਰਸਲ ਕੀਤੀ ਸੀ ਬੰਦ ਕਰਨ ਦੀ ਇਹਦੀ।
ਹਾਂਜੀ ਭਾਜੀ, ਹਾਂਜੀ ਜੀ।
ਤਾਂ ਅਸੀਂ ਸਵੇਰ ਸਵੇਰ ਗਏ ਸੀ, ਮੇਰੇ ਐਂ ਹੀ ਚਿੱਟੇ ਕੱਪੜੇ ਪਾਏ ਸੀ ਤੇ ਜਿਸ ਆਪਾਂ ਮੈਨੂੰ ਲੱਗਦਾ 2 ਘੰਟਾ 1.5 ਘੰਟਾ ਰੁਕੇ ਉੱਥੇ, 1.5 ਘੰਟੇ 'ਚ ਸਾਰੇ ਮੋਢੇ ਕਾਲੇ ਹੋ ਗਏ ਸੀ।
ਹਾਂਜੀ, ਘੰਟਾ ਡੇਢ ਘੰਟਾ
ਐ ਸਵਾਹ ਡਿੱਗਦੀ ਹੈ
ਡਿੱਗਦੀ ਆ ਜੀ, ਡਿੱਗਦੀ ਆ।
ਉੱਥੇ ਰਹਿਣ ਵਾਲੇ।
ਜਿੱਥੇ ਅਸੀਂ ਕਹਿ ਰਹੇ ਹਾਂ ਇਹਨੂੰ ਬੰਦ ਕਰਨਾ ਹੈ। ਹੁਣ ਮੈਨੂੰ ਇਹ ਦੱਸੋ, ਜਿੱਥੇ ਇੰਨੀ ਸੁਆਹ ਡਿੱਗਦੀ ਹੈ ਤੇ ਸਮੈਲ ਤੁਹਾਡਾ ਗਲਾ ਤੇ ਅੱਖਾਂ ਮੱਚਣ ਲੱਗ ਜਾਂਦੀਆਂ, ਜਿਹੜੇ ਉੱਥੇ ਰਹਿੰਦੇ ਨੇ ਆਸੇ-ਪਾਸੇ ਉਹ ਕਿਵੇਂ ਰਹਿੰਦੇ? ਉਹ ਕੀੜੇ ਮਕੌੜੇ ਨੇ।
ਕਿਸਾਨ ਵੀ।
ਕੀ ਇਹਨਾਂ ਨੂੰ ਇਹ ਮੰਦਰਾਂ 'ਚ, ਗੁਰਦੁਆਰਾ ਸਾਹਿਬ 'ਚ ਆ ਕੇ ਨੱਕ ਰਗੜਦੇ ਨੇ? ਉਹ ਸਹੁਰੇ ਉਹਦੇ ਬਣਾਈ ਹੋਈ ਜਿਨਸਾਂ ਨੂੰ, ਉਹਦੀਆਂ ਬਣਾਈਆਂ ਹੋਈਆਂ ਅੰਸਾਂ ਨੂੰ ਤੁਸੀਂ ਮਾਰੀ ਜਾ ਰਹੇ ਹੋ ਜ਼ਹਿਰ ਪਿਆ ਕੇ। ਉਹ ਤੁਹਾਡੀ ਕੋਈ, ਮੈਂ ਤਾਂ ਆਣਾ ਨਾ ਇਹਨਾਂ ਨੂੰ ਕਿਹਾ ਨਾ, ਇੱਕ ਮਸ਼ਹੂਰ ਗੱਲ ਆ, ਦੇ ਉੱਤੇ ਕੜਾਹੇ ਰੱਖੇ ਹੋਏ ਆ। ਕਿਹੜਾ ਨਾ ਹਜ਼ਰਤ ਅਲੀ ਸੀਗੇ, ਹਜ਼ਰਤ ਅਲੀ ਕੋਲੇ ਕਰਬਲਾ 'ਚ ਜਿਹੜੇ ਸ਼ਹੀਦ ਹੋਏ ਸੀਗੇ ਤੇ ਨਵਾਸੇ ਸੀ ਹਜ਼ਰਤ ਮੁਹੰਮਦ ਸਾਹਿਬ ਦੇ, ਉਹਨਾਂ ਕੋਲੇ ਕੋਈ ਬੰਦਾ ਆ ਗਿਆ, ਹੈਗਾ ਸਿਰੇ ਦਾ ਕਰਪਟ ਸੀ, ਜੇਬ ਜੇ ਸਾਡੇ ਹੁਣ ਇੰਡਸਟਰੀਅਲਿਸਟ ਤੇ ਪੋਲੀਟੀਸ਼ੀਅਨ। ਆ ਕੇ ਆਂਦਾ, ਹਜ਼ਰਤ ਅਲੀ, ਤੂੰ ਸਾਰਾ ਦਿਨ ਅੱਲਾ ਅੱਲਾ ਕਰਦਾ ਰਹਿੰਦਾ, ਤੇ ਜੇ ਤੂੰ ਉੱਤੇ ਗਿਆ ਤੇ ਅੱਲਾ ਨਾ ਹੋਇਆ ਫਿਰ ਕੀ ਕਰੇਗਾ? ਅੱਗੋਂ ਹਜ਼ਰਤ ਅਲੀ ਆਂਦੇ ਕਿ ਇੱਕ ਤੂੰ ਦੱਸ, ਜੋ ਤੂੰ ਬੇਈਮਾਨੀਆਂ ਕਰਦਾ ਹੈ, ਆਹ ਸਾਰਾ ਕੁਝ ਕਰਦਾ ਹੈ, ਤੇ ਮਰਿਆ ਉੱਤੇ ਗਿਆ ਤੇ ਅੱਲਾ ਹੋਇਆ, ਫਿਰ ਤੂੰ ਦੱਸ ਕੀ ਕਰੇਗਾ? ਤਾਂ ਮੈਂ ਇਹਨਾਂ ਸਾਰਿਆਂ ਨੂੰ ਇਹ ਪੁੱਛਦਾ ਕਿ ਜੇ ਭਾਈ ਅਸੀਂ ਜਿਹਦੇ ਬਾਬੇ ਦੀ ਜਿਹਦੀਆਂ ਗੱਲਾਂ ਕਰਦੇ ਹਾਂ, ਇੱਥੇ ਤਾਂ 40-50 ਸਾਲ ਹੀ ਕਰ ਲੂੰਗੇ, ਓਏ ਉੱਤੇ ਜਾ ਕੇ ਕੀ ਜਵਾਬ ਦਿਓਗੇ? ਹੋਰ ਛੱਡੋ, ਆਪਦੀਆਂ ਨਸਲਾਂ ਨੂੰ ਕੀ ਜਵਾਬ ਦਿਓਗੇ? ਪ੍ਰਕਾਸ਼ ਸਿੰਘ ਬਾਦਲ ਦੇ ਘਰ ਵਾਲੀ ਨੂੰ ਹੋਇਆ ਕਿ ਨਹੀਂ? ਨਵਜੋਤ ਸਿੰਘ ਸਿੱਧੂ ਦੀ ਵਾਈਫ ਨੂੰ ਹੋਇਆ ਕਿ ਨਹੀਂ? ਓਏ ਕੌਣ ਬਚ ਜੂ ਪਾਣੀ ਤੋਂ? ਆ ਸਾਡੀ ਭੈਣ ਹੁਣ ਅੰਬੜਾ ਪਿੰਡ ਨੂੰ ਲੈ ਕੇ ਕਹਿ ਰਹੀ ਸੀ, ਸਰਪੰਚ ਖੜੀ ਸੀ, ਦੀ ਵੀਰ ਜੀ ਇੱਥੇ ਆ ਲੋ। ਮੈਂ ਕਿਹਾ ਕੋਈ ਹੋਵੇ, ਕੋਈ ਜਿੱਤਿਆ, ਕੋਈ ਹਾਰਿਆ, ਕੋਈ ਅਕਾਲੀ, ਕੋਈ ਕਾਂਗਰਸੀ, ਕੋਈ ਆਪ, ਕੋਈ ਬੀਜੇਪੀ, ਪਾਣੀ ਤਾਂ ਆਹੀ ਪੀਉਂਗੇ। ਤੇ ਜੇ ਪਾਣੀ ਪੀ ਲਿਆ ਆਰਓ ਲਾ ਲਿਆ ਤਾਂ ਨਹਾਉਂਗੇ ਤਾਂ ਇਸੇ ਨਾਲ, ਸਬਜ਼ੀਆਂ ਤਾਂ ਆਹੀ ਖਾਓਗੇ, ਦੁੱਧ ਵੀ ਉਹੀ ਪੀਉਂਗੇ।
ਫਸਲਾਂ ਨੂੰ ਲਾਓਗੇ, ਉਹੀ ਅਨਾਜ ਖਾਓਗੇ।
ਇਹ ਇੱਕ ਚੀਜ਼ ਹੋਰ ਵੀ ਹੈ, ਜਿੱਦਣ ਛਠ ਪੂਜਾ ਸੀ ਜੀ, ਮੈਂ ਕਵਰ ਕੀਤਾ, ਨਹਿਰ ਦੇ ਵਿੱਚ ਢੇਰ ਲਾਏ ਹੋਏ ਸੀਗੇ ਜੀ ਗੰਦ ਦੇ, ਸਫਾਈ ਚੱਲ ਰਹੀ ਸੀ, ਪਰ ਇਹਨਾਂ ਨੇ ਉਹ ਪੂਜਾ ਉਹਨਾਂ ਨੂੰ ਪਾਣੀ ਪ੍ਰੋਵਾਈਡ ਕਰਨ ਦੀ ਖਾਤਰ ਉਹ ਪਾਣੀ ਵਿੱਚੇ ਹੀ ਛੱਡਤਾ ਜੀ ਉਵੇਂ ਗੰਦ ਦੇ ਵਿੱਚ। ਇਹ ਬੋਰਡ ਵੀ ਪ੍ਰਭਾਵ ਹੈਗਾ ਇਸ ਚੀਜ਼ ਦਾ ਲੀਡਰਾਂ ਦਾ।
ਇਹ ਤੁਹਾਡੀ ਕੁਆਲਿਟੀ ਆਫ ਲਾਈਫ ਨੂੰ ਨਹੀਂ ਜਾਂਦੇਗੇ। ਜਿਹੜੀ ਬਾਹਰ ਦੀ ਗੱਲ ਹੈ ਨਾ, ਅਸੀਂ ਸਾਰੇ ਆਂਹਦੇ ਹੁੰਦੇ ਬਾਹਰ ਬੂਰ ਛੱਡੋ ਪਰੇ, ਪਰ ਮੈਨੂੰ ਸਾਡੇ ਇਸ ਦੇਸ਼ ਦੇ ਮੁਕਾਬਲੇ ਬਾਹਰ ਦੀ ਇੱਕ ਚੀਜ਼ ਚੰਗੀ ਲੱਗਦੀ ਹੈ। ਤੁਸੀਂ ਕੈਨੇਡਾ ਜਾਓ ਨਾ, ਕਿਤੇ ਵੀ ਆਸਟ੍ਰੇਲੀਆ ਚਲੇ ਜਾਓ, ਇੰਗਲੈਂਡ, ਅਮਰੀਕਾ, ਮੈਂ ਉੱਥੇ ਗਿਆ ਜੀ ਤੇ ਮੈਨੂੰ ਪਹਿਲੀ ਵਾਰੀ ਜਦੋਂ ਮੈਂ ਗਿਆ, ਮੈਂ ਕਿਹਾ ਯਾਰ ਪਾਣੀ ਦੀ ਬੋਤਲ ਤਾਂ ਦੇ ਦੇ, ਸਿਰਹਾਣੇ ਰੱਖ ਲਾਂ। ਆਂਹਦੇ ਨਹੀਂ ਨਹੀਂ, ਤੁਸੀਂ ਆਪਦੇ ਬਾਥਰੂਮ ਵਾਲੀ ਟੈਪ ਚੋਂ ਹੀ, ਮਤਲਬ ਟੂਟੀ ਚੋਂ ਹੀ ਪੀ ਲਿਓ ਜੇ। ਉਹ ਮੈਂ ਕਿਹਾ ਭਰਾਵਾ ਮੈਥੋਂ ਤਾਂ ਨਹੀਂ ਪੀਤਾ ਜਾਣਾ, ਉਹ ਪਾਣੀ ਕਿਵੇਂ ਪੀ? ਆਂਦਾ ਇੱਕੋ ਜਿਹਾ ਪਾਣੀ ਹੈ।
ਆਦਤ ਨਹੀਂ ਹੈਗੀ, ਆਦਤ ਨਹੀਂ ਹੈਗੀ।
ਮੈਨੂੰ ਆਦਤ ਇਹੋ ਜਿਹੀ ਬਣੀ ਵੀ, ਇੰਡੀਆ ਦਾ ਡਰ ਇਹੋ ਜਿਹਾ ਬਣਿਆ। ਮੈਂ ਕਿਹਾ ਨਾ ਭਰਾਵਾ, ਮੈਂ ਤਾਂ ਫਰਿੱਜ ਚੋਂ ਚੱਕ ਕੇ ਲਿਆਉਂਗਾ। ਆਹ ਹੈ ਉਹਨਾਂ ਦੇਸ਼ਾਂ ਦੀ ਖਾਸੀਅਤ, ਜਿਹੜੇ ਪਾਣੀ ਨਾਲ ਨਹਾਉਣੇ ਉਹੀ ਪੀਂਦੇ ਨੇ। ਤੇ ਸਾਡੇ ਵੀ ਐਂ ਹੁੰਦਾ ਸੀ, ਹਰ ਪਿੰਡ ਖੂਹ ਦੇ ਨਲਕੇ ਦਾ ਪਾਣੀ ਪੀਂਦਾ ਹੀ ਆ।
ਬਿਲਕੁਲ ਹੁੰਦਾ ਸੀ,
ਜਿੱਥੇ ਆਪਾਂ ਬੈਠੇ ਆ ਨਾ, ਆਹ ਬੁੱਢਾ ਦਰਿਆ ਜੀ ਨੂੰ ਅਸੀਂ ਨਾਲਾ ਬਣਾਤਾ ਹੈ।
ਬਿਲਕੁਲ
ਇੱਥੇ ਜਿੰਨੇ ਇਹਨਾਂ ਬੰਦਿਆਂ ਨੂੰ ਪੁੱਛ ਲਓ, ਇਹ ਤਾਂ ਉਮਰ ਵਾਲੇ ਨੇ, ਐ ਪਾਣੀ ਧਰਤੀ ਹਟਾਉਂਦੇ ਸੀ ਤੇ ਪਾਣੀ ਨਤਾਰ ਕੇ ਪੀ ਲੈਂਦੇ ਸੀ।
ਕਰਕੇ ਹਾਂ ਪੀ ਲੈਂਦੇ ਸੀ।
ਤੇ ਹੁਣ ਪੀ ਕੇ ਵਿਖਾਓ ਕੈਂਸਰ ਵੱਟ ਤੇ। ਤੇ ਉਦੋਂ ਇਹਨਾਂ ਪਾਣੀਆਂ 'ਚ ਜਿਵੇਂ ਲੱਖਾ ਵਾਰ-ਵਾਰ ਕਹਿੰਦਾ ਕਿ ਆਰਓ ਤਾਂ ਲਾ ਲਿਆ, ਇਹ ਤੁਹਾਡੇ ਮਿਨਰਲ ਮਾਈਨਸ ਕਰ ਦਿੰਦਾ, ਗੋਡੇ ਦੁਖਦੇ ਆ, ਫੋਕਾ ਪਾਣੀ ਪੀ ਰਹੇ ਹੋ। ਪਹਿਲਾਂ ਮਿਨਰਲ ਵਾਲਾ ਹੁੰਦਾ ਸੀ ਤੇ ਡੰਡ ਮਾਰਦੇ ਸੀ, ਸਿਹਤ ਬਣ ਜਾਂਦੀ ਸੀ।
10 ਕੁ ਫੁੱਟ ਤੇ ਨਲਕੇ ਸੀਗੇ ਸਾਡੇ ਇੱਥੇ ਜੀ।
ਆਹੀ ਸੀ ਗੱਲ। ਹੁਣ ਮੁੱਕਦੀ ਗੱਲ ਆ
ਨਾਲ ਛੱਡੀਏ ਜਕਾਰਾ।
ਹਾਂਜੀ ਹਾਂਜੀ, ਮੈਂ ਬਸ ਉਹੀ ਕਰਨ ਲੱਗਿਆ।
ਕਿ।
ਤੁਸੀਂ ਸੁਣਿਆ ਸਾਰਿਆਂ ਨੂੰ, ਫਿਰ ਅਸੀਂ ਵੀ ਆਪਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ 3 Desember ਨੂੰ ਜ਼ਰੂਰ ਪਹੁੰਚਿਓ। ਧੰਨਵਾਦ।